ਬਾਈ ਬੱਬੂ ਮਾਨ ਦਾ ਅਖਾੜਾ ਭਾਰਸੋਂ ਲੱਗਦਾ ਹੁੰਦਾ ਸੀਗਾ ਪਹਿਲਾਂ।
ਜੀ।
ਉੱਥੇ ਜਦੋਂ ਬਾਈ ਦਾ ਪਹਿਲਾ ਅਖਾੜਾ ਦੇਖਿਆ, ਉਦੋਂ ਪਹਿਲੀ ਉਹ ਐਲਬਮ ਆਈ ਸੀਗੀ।
ਪਹਿਲੀ ਟੇਪ ਸੀਗੀ। ਹਾਂ, ਵਾਲ ਤੁਹਾਡੇ ਉਵੇਂ ਲੱਗਦੇ ਥੋੜੇ।
ਹਾਂਜੀ ਹਾਂ, ਮਿਸ ਇੰਡੀਆ। ਹਾਂ, ਲਾ ਸਕਦੇ ਉਹਨਾਂ ਦਾ ਹੈਗਾ ਪ੍ਰਭਾਵ ਬਹੁਤ ਜ਼ਿਆਦਾ।
ਪਸੰਦ ਕਰਦੇ ਉਹਨਾਂ ਨੂੰ? ਮਾਨ ਸਾਹਿਬ ਨੂੰ ਮਿਲਦੇ ਵੀ ਰਹੇ ਹੋ
ਹਾਂਜੀ, ਮੈਂ ਹੁਣ ਐਤਕੀ ਮਿਲਿਆ ਜੀ ਆਪਣੇ ਬਰਥਡੇ ਤੇ।
ਤੁਹਾਡੇ ਜਨਮ ਦਿਨ ਤੇ? ਉਦੋਂ ਨਹੀਂ ਮਿਲੇ ਜਦੋਂ ਗਾਣਾ ਕੀਤਾ?
ਹਾਂਜੀ ਹਾਂਜੀ, ਨਾ ਤੇਈ ਸਾਲ ਬਾਅਦ ਮਿਲਿਆ ਮੈਂ ਪਹਿਲੀ ਵਾਰ। ਉਹ ਮੈਂ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ। ਬਾਈ ਨੇ ਜੱਫੀ ਪਾ ਕੇ ਮਿਲੇ, ਮੈਂ ਉਹਨਾਂ ਦੇ ਕੰਨ 'ਚ ਦੱਸਿਆ, ਮੈਂ ਕਿਹਾ ਬਾਈ ਐਂ ਕਰਕੇ ਆਪਾਂ ਗਾਣਾ ਕੀਤਾ ਸੀਗਾ ਵੀ ਤੁਹਾਡੀ ਕੰਪਨੀ 'ਚੋਂ। ਜਦੋਂ ਬਾਈ ਨੇ ਹਾਂ ਕਰੀ ਦੀਪ ਸਿੱਧੂ ਨੇ, ਫਿਰ ਅਸੀਂ ਜੋਰਾ ਫਿਲਮ ਸਟਾਰਟ ਕਰੀ ਲਿਖਣੀ।
ਦੀਪ ਸਿੱਧੂ ਬਾਈ ਨੂੰ ਮਿਲੇ ਹੋ ਤੁਸੀਂ?
ਦੀਪ ਸਿੱਧੂ ਬਾਈ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਮਿਲਿਆ ਵੀਰੇ ਜਦੋਂ ਅਸੀਂ ਫਿਲਮ ਲਿਖਦੇ ਸੀ। ਮੈਨੂੰ ਇੱਕ ਅਨਨੋਨ ਨੰਬਰ ਤੋਂ ਫੋਨ ਆ ਗਿਆ, ਅਸਲ 'ਚ ਮੇਰੇ ਕੋਲ ਨੰਬਰ ਵੀ ਨਹੀਂ ਸੀਗਾ ਦੀਪ ਬਾਈ ਦਾ।
ਹੂੰ
ਤੇ ਇਹਦਾ ਵਿਆਹ, ਮੈਨੂੰ ਫੋਨ ਆ ਗਿਆ, ਮੈਨੂੰ ਕਹਿੰਦੇ ਦੀਪ ਬੋਲਦੇ ਹੋ ਮੰਡੀ ਵਾਲਾ? ਮੈਂ ਕਿਹਾ ਹਾਂਜੀ ਬਾਈ। ਕਹਿੰਦੇ ਮੈਂ ਦੀਪ ਸਿੱਧੂ ਬੋਲਦਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਭਾਈ ਦੇ ਵਿਆਹ ਦੀਆਂ, ਤੁਸੀਂ ਦੱਸਿਆ ਹੀ ਨਹੀਂ।
ਹੂੰ
ਤੇ ਜਦੋਂ ਉਹਨਾਂ ਨੇ ਇੰਨਾ ਕਿਹਾ, ਮੇਰੇ ਤਾਂ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਮੈਂ ਕਿਹਾ ਵੀ ਦੀਪ ਸਿੱਧੂ ਬਾਈ ਦਾ ਫੋਨ ਆ ਗਿਆ। ਤੇ ਉਸ ਤੋਂ ਬਾਅਦ ਫਿਰ ਸਾਡਾ ਗਾਣਾ ਆਇਆ, ਜਦ ਬਾਈ ਨੇ ਜਦ ਮੈਨੂੰ ਇੱਕ ਵੀਡੀਓ ਬਣਾ ਕੇ ਭੇਜੀ ਸੀਗੀ ਗਾਣੇ ਦੀ, ਜਿੱਦਾਂ ਸਪੋਰਟ ਲਈ ਆਪਾਂ ਬਣਵਾਉਂਦੇ ਹੁੰਦੇ ਹਾਂ ਬਾਈਟ।
ਗਾਣੇ ਦੇ ਉੱਤੇ।
ਅਸੀਂ ਉਹਦੇ ਘਰੇ ਗਏ ਜਦੋਂ ਬਾਈ ਦੇ ਨਾ, ਉਦੋਂ ਸੁੱਚ ਨੂੰ ਵੀ ਹੱਥ ਨਹੀਂ ਸੀ ਲਾਉਂਦਾ ਹੁੰਦਾ। ਆਹ ਆਪਣੀਆਂ ਸੁੱਚਾਂ ਹੁੰਦੀਆਂ ਨੇ ਬਿਜਲੀ ਵਾਲੀਆਂ, ਉਹ ਵੀ ਕੂਹਣੀ ਨਾਲ ਐਂ ਬੰਦ ਕਰਦੇ ਹੁੰਦੇ ਸੀਗੇ, ਵੀ ਉਹ ਇੰਨਾ ਸੀਗਾ ਬੰਦਾ ਇਦਾਂ ਦਾ।
ਹੂੰ
ਉਹ ਬਾਅਦ ਚ ਜਮਾਂ ਹੀ ਬਦਲ ਗਿਆ ਬਾਈ, ਜਦੋਂ ਇੱਥੇ ਮਿੱਟੀ 'ਚ ਬੈਠ ਕੇ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਸੀਗੇ।
ਹੂੰ ਬੀਟ ਦੇਸੀਆ। ਬੀਟ ਦੇਸੀਆ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਫੇਰ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਮਹਿਮਾਨ ਨੇ ਨਵਾਂ ਉੱਭਰਦਾ ਗਾਇਕ, ਨੌਜਵਾਨ ਗਾਇਕ ਦੀਪ ਮੰਡੀ ਵਾਲਾ। ਗੱਲਬਾਤ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਦੀਪ ਬਾਈ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ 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 ਮਿਹਰਬਾਨੀ।
ਇਹ ਮੰਡੀ ਵਾਲਾ ਕਾਹਤੋਂ ਪਾਇਆ ਨਾਮ ਦੇ ਨਾਲ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਮੰਡੀ ਵਾਲਾ ਆਏ ਆ ਜੀ, ਊਂ ਵੈਸੇ ਮੇਰਾ ਨਾਮ ਅਮਨਦੀਪ ਹੈ ਜੀ, ਅਮਨਦੀਪ।
ਜੀ,
ਤੇ ਉਹ ਅਮਨ ਗੀਤਾਂ 'ਚ ਇੰਨਾ ਫਿੱਟ ਆਉਂਦਾ ਨੀਗਾ।
ਕਿਆ ਤੋਂ ਨਹੀਂ ਆਉਂਦਾ ਹੈਗਾ ਕਿ ਵੈਸੇ ਕਿਸੇ ਨੇ ਕਿਹਾ ਹੋਣਾ ਤੁਹਾਨੂੰ?
ਤੇ ਨਹੀਂ ਨਹੀਂ ਕਿਹਾ ਕਿਸੇ ਨੇ ਨੀਗਾ, ਵੈਸੇ ਹੀ ਨਾ ਅਮਨ ਦੇ ਨਾਲ ਮਿਲਾਨ ਘੱਟ ਮਿਲਦੇ ਨੇ, ਦੀਪ ਨਾਲ ਵੀ ਕੰਮ ਸੌਖਾ ਹੋ ਜਾਂਦਾ, ਦੀਪ ਰੀਤ ਜਿੱਦਾਂ ਮਤਲਬ ਉਹ ਤਾਂ ਕਰਕੇ ਫਿਰ ਮੰਡੀ ਆਪਣਾ ਸ਼ਹਿਰ ਹੈ ਜੀ, ਮੰਡੀ ਗੋਬਿੰਦਗੜ੍ਹ, ਉਹਦੇ ਕਰਕੇ ਮੰਡੀ ਵਾਲਾ ਦੀਪ।
ਅੱਛਾ ਜੀ। ਹਾਂ ਜੀ, ਮੰਡੀ ਵਾਲਾ ਕਰਤਾ। ਤੇ ਨਹੀਂ ਲੋਕਾਂ ਨੂੰ ਤਾਂ ਪਤਾ ਹੀ ਲੱਗਣਾ ਮੰਡੀ ਗੋਬਿੰਦਗੜ੍ਹ ਵਾਲਾ ਕਿ ਪਤਾ ਨਹੀਂ ਕਿਹੜੀ ਮੰਡੀ ਵਾਲਾ,
ਹਾਂਜੀ ਹਾਂ, ਨਹੀਂ ਆਪਾਂ ਗੀਤਾਂ 'ਚ ਦੱਸਦੇ ਹਾਂ ਨਾ ਨਾਲ।
ਵੀ ਇਹ ਦੀਪ ਗੋਬਿੰਦਗੜ੍ਹ ਮੰਡੀ ਵਾਲਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੁਹਾਡੇ ਕਾਰੋਬਾਰ ਦੀ ਗੱਲ ਕਰਦੇ ਆ, ਟਰੱਕਿੰਗ ਦੇ ਵਿੱਚੋਂ ਤੁਸੀਂ ਕਿਵੇਂ ਦਾ ਚੱਲਦਾ ਕਾਰੋਬਾਰ?
ਹਾਂਜੀ
ਤੇ ਲੋਹਾ ਢੋਣੇ ਹੋ ਤੁਸੀਂ ਸਾਰਾ ਦਿਨ, ਲੋਹੇ ਨਾਲ ਲੋਹਾ ਹੀ ਹੋਣਾ ਪੈਂਦਾ ਹੋਊਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹੂੰ
ਉੱਥੇ ਦੇਖੋ ਜੀ ਐਂ ਗੋਬਿੰਦਗੜ੍ਹ ਕੰਮ ਇਹੀ ਹੈ ਪਚਾਨਵੇਂ ਪਰਸੈਂਟ।
ਹੂੰ
ਅਤੇ ਥੋੜ੍ਹੇ ਲੋਕ ਜਿਵੇਂ ਨੌਕਰੀ ਪੇਸ਼ਾ ਵਾਲੇ ਕੱਢ ਦਈਏ ਆਪਾਂ, ਅਤੇ ਬਾਕੀ ਸਾਰਾ ਕੰਮ ਲੋਹੇ ਦਾ ਹੀ ਹੈ, ਤਕਰੀਬਨ ਹਰ ਬੰਦੇ ਦਾ ਹੀ ਇਹੀ ਕੰਮ ਆ, ਤਾਂ ਕਰਕੇ ਔਖਾ ਨਹੀਂ ਲੱਗਦਾ ਹੈਗਾ।
ਹਾਂ
ਸਾਡੇ ਫਾਦਰ ਸਾਹਿਬ ਵੀ ਜੋਬ ਕਰਦੇ ਨੇ ਅਤੇ ਅਸੀਂ ਵੀ ਜਦੋਂ ਤੋਂ ਜਾਣੀ ਸੀ ਕਾਲਜ ਪੂਰਾ ਕੀਤਾ ਹੈ, ਆਹੀ ਕੰਮ 'ਚ ਪਹਿਲਾਂ ਸਿੱਖਦੇ ਸੀਗੇ।
ਜੀ। ਇਹ ਟਰੱਕਿੰਗ ਵਾਲੇ ਕੰਮ 'ਚ ਹੀ ਆਏ।
ਹਾਂਜੀ ਹਾਂ, ਸਿੱਖਦੇ ਸੀਗੇ, ਹੁਣ ਆਪ ਕਰੀ ਜਾਂਦੇ।
ਹੂੰ। ਫਿਰ ਗਾਇਕੀ ਕਿਵੇਂ? ਗਾਇਕੀ ਵੈਸੇ ਕਲ ਜਿਹੜੇ ਟਰੱਕ ਨਾਲ ਜੁੜੇ ਹੁੰਦੇ ਆ, ਡਰਾਈਵਰ ਹੋਣ ਜਾਂ ਮਾਲਕ ਵੀ ਹੋਣ, ਉਹਨਾਂ ਨੂੰ ਗਾਣੇ ਸੁਣਨੇ ਚੰਗੇ ਲੱਗਦੇ ਆ। ਇਹੀ ਕਾਰਨ ਸੀਗਾ ਕਿ ਵੀ ਗਾਣੇ ਸੁਣਦੇ ਸੁਣਦੇ ਸੋਚਿਆ ਦੀਪ ਨੇ ਆਪ ਵੀ ਗਾ ਲਈਏ?
ਹਾਂ, ਇਹ ਵੀ ਆਪਾਂ ਕਹਿ ਸਕਦੇ ਹਾਂ, ਵੈਸੇ ਸ਼ੁਰੂ ਤੋਂ ਹੀ ਸੀਗਾ ਜੀ, ਬਚਪਨ ਤੋਂ ਹੀ, ਸਕੂਲ ਟਾਈਮ ਪੜ੍ਹਦੇ ਹੋਏ ਜਿੱਦਾਂ ਆਪਣੇ ਕਿਤਾਬ ਸੀਗੀ ਗੀਤਾਂ ਦੀ ਗੁਰਦਾਸ ਮਾਨ ਸਾਹਿਬ ਦੀ ਪਈ ਘਰੇ, ਉਹ ਪੜ੍ਹ ਕੇ ਆਪੇ ਤਰਜ਼ਾਂ ਬਣਾਉਣ ਲੱਗ ਗਏ।
ਹਾਂ। ਖਰੀਦ ਕੇ ਲਿਆਂਦੀ ਸੀ? ਖਰੀਦ ਕੇ ਲਿਆਂਦੀ ਸੀ?
ਹਾਂਜੀ, ਉਹ ਸ਼ਾਇਦ ਫਾਦਰ ਸਾਹਿਬ ਨੇ ਜਾਂ ਕਿਸੇ ਨੇ ਲਿਆਂਦੀ ਹੋਊ, ਮੈਨੂੰ ਇੱਦਾਂ ਨਹੀਂ ਪਤਾ, ਅਤੇ ਉਹ ਤੋਂ ਤਰਜ਼ਾਂ ਬਣਾਉਣ ਲੱਗ ਗਿਆ ਹੌਲੀ ਹੌਲੀ ਆਪੇ।
ਹੂੰ ਹੂੰ।
ਫੇਰ ਇੱਕ ਦਿਨ ਸਕੂਲ ਦੇ ਵਿੱਚ ਜਿਵੇਂ ਫੰਕਸ਼ਨ ਹੁੰਦਾ ਉੱਥੇ ਗਾਇਆ।
ਬਾਲ ਸਭਾ ਆਪਾਂ ਕਹਿ ਦਿੰਦੇ ਜਿਹਨੂੰ।
ਹਾਂਜੀ ਹਾਂਜੀ ਹਾਂਜੀ, ਬਾਲ ਸਭਾ 'ਚ ਗਾਇਆ।
ਹਾਂ
ਅਤੇ ਉਸ ਤੋਂ ਬਾਅਦ ਬਾਈ ਬੱਬੂ ਮਾਨ ਦਾ ਅਖਾੜਾ ਭਾਦਸੋਂ ਲੱਗਦਾ ਹੁੰਦਾ ਸੀਗਾ ਪਹਿਲਾਂ, ਉਹ ਹਰ ਸਾਲ ਕਰਾਉਂਦੇ ਨੇ ਨਵੇਂ ਸਾਲ 'ਤੇ ਵੱਡਾ ਪ੍ਰੋਗਰਾਮ।
ਜੀ।
ਉੱਥੇ ਜਦੋਂ ਬਾਈ ਦਾ ਪਹਿਲਾ ਅਖਾੜਾ ਦੇਖਿਆ, ਉਦੋਂ ਸੌਣ ਆਹ ਪਹਿਲੀ ਉਹ ਐਲਬਮ ਆਈ ਸੀਗੀ, ਹਾਂਜੀ ਹਾਂ, ਮਿਸ ਇੰਡੀਆ।
ਪਹਿਲੀ ਟੇਪ ਸੀਗੀ। ਹਾਂ।
ਅਤੇ ਜਦੋਂ ਦੇਖਿਆ ਮੈਂ ਕਿਹਾ ਯਾਰ ਆਪਾਂ ਵੀ ਲਿਖਾਂਗੇ ਗੀਤ। ਉਸ ਤੋਂ ਬਾਅਦ ਮੈਂ ਲਿਖ, ਹਾਂਜੀ ਹਾਂ, ਲਾ ਸਕਦੇ ਉਹਨਾਂ ਦਾ ਹੈਗਾ ਪ੍ਰਭਾਵ ਬਹੁਤ ਜ਼ਿਆਦਾ।
ਵਾਲ ਤਾਈਓ ਰੱਖਿਆ ਬੱਬੂ ਮਾਨ ਜੀ ਕਰਕੇ? ਵਾਲ ਤੁਹਾਡੇ ਉਵੇਂ ਲੱਗਦੇ ਥੋੜੇ। ਪਸੰਦ ਕਰਦੇ ਉਹਨਾਂ ਨੂੰ? ਕਿਹੜਾ ਗਾਣਾ ਪਸੰਦ ਸੀ ਉਹਨਾਂ ਦਾ ਜ਼ਿਆਦੇ, ਜੇ ਕੋਈ ਸੁਣਾਉਣਾ ਹੋਵੇ ਅੱਜ?
ਸਾਰੇ ਹੀ ਪਸੰਦ ਸੀ ਉਹਨਾਂ ਦਾ, ਕੋਈ ਗੀਤ ਇਹੋ ਜਿਹਾ ਹੈ ਬਾਈ ਦੇ ਤਾਂ ਸਾਰੇ ਹੀ ਪਸੰਦ ਨੇ, ਵੀ ਉਹਨਾਂ ਦਾ ਸੁਣਾਉਣਾ ਹੋਵੇ
ਕੋਈ ਵੀ ਗੁਰਦਾਸ ਮਾਨ ਸਾਹਿਬ ਦਾ ਜਾਂ ਬੱਬੂ ਮਾਨ ਦਾ ਕੋਈ ਵੀ, ਤੁਸੀਂ ਕਹੋ ਕਿ ਪਿਆਰ ਕੀਤਾ ਉਹਨਾਂ ਦੀ ਮੁਹੱਬਤ ਨਾਲ ਤੁਸੀਂ ਯਾਦ ਕੀਤਾ ਉਹਨਾਂ ਨੂੰ।
ਬਾਈ ਦਾ ਸੁਣਾ ਦਿੰਦੇ ਹਾਂ।
ਜੀ।
ਹੋ ਕਦੇ ਮੋਟਰ ਸੜ ਗਈ, ਕਦੇ ਬੋਰ ਖੜ ਗਿਆ, ਕਦੇ ਪੈਂਦਾ ਸੋਕਾ, ਕਦੇ ਸਭ ਕੁਝ ਹੜ ਗਿਆ। ਹੋ ਕਿਸ਼ਤਾਂ ਬੈਂਕ ਦੀਆਂ ਟੁੱਟ ਗਈਆਂ, ਕਿਸ਼ਤਾਂ ਬੈਂਕ ਦੀਆਂ ਟੁੱਟ ਗਈਆਂ, ਹੋਏ ਆ ਗਿਆ ਚੜ੍ਹ ਕੇ ਠਾਣਾ, ਜੱਟ ਦੀ ਜੂਨ ਬੁਰੀ ਤੜਫ ਤੜਫ ਮਰ ਜਾਣਾ, ਜੱਟ ਦੀ ਜੂਨ ਬੁਰੀ ਰਿੜਕ ਰਿੜਕ ਮਰ ਜਾਣਾ।
ਕਿਆ ਬਾਤ ਹੈ, ਬਿਲਕੁਲ ਬਹੁਤ ਖੂਬਸੂਰਤ ਬਾਈ ਹੁਣਾਂ ਦੀ ਆਵਾਜ਼ 'ਚ ਗਾਣਾ ਆਇਆ, ਤੁਸੀਂ ਵੀ ਗਾਇਆ।
Thank you.
ਅੱਛਾ, ਇਹ ਇਸ ਤੋਂ ਬਾਅਦ ਤੁਸੀਂ ਸੁਣਦੇ ਰਹੇ, ਖਾੜਾ ਦੇਖਿਆ ਬੱਬੂ ਮਾਨ ਜੀ ਦਾ, ਫਿਰ ਤੁਹਾਨੂੰ ਲੱਗਿਆ ਕਿ ਮੈਂ ਵੀ ਗਾਉਣ ਲੱਗਣਾ ਗਾ?
ਹਾਂਜੀ ਹਾਂਜੀ, ਗਾਉਣ ਦਾ ਜਾਣੀ ਸੀ ਪਹਿਲਾਂ ਸੀਗਾ, ਫਿਰ ਮੈਨੂੰ ਗੀਤਾਂ ਦਾ ਲਿਖਣ ਦਾ ਜਾਣੀ ਸੀ ਕਾਲਜ ਤੋਂ ਬਾਅਦ ਲੱਗਿਆ। ਮੈਂ ਕਾਲਜ ਟਾਈਮ ਲਿਖਦਾ ਸੀਗਾ ਡਾਇਰੀਆਂ 'ਤੇ, ਉਹ ਜਿੱਦਾਂ ਸ਼ੇਅਰੋ ਸ਼ਾਇਰੀ ਹੁੰਦੀ ਆ ਉਹ ਜਵਾਨੀ ਦੇ ਟਾਈਮ ਦੀ ਉਹ ਸੀਗੀ।
ਹੂੰ ਜੀ ਜੀ।
ਫਿਰ ਹੌਲੀ ਹੌਲੀ ਸਿੱਖ ਕੇ।
ਨਾਲ ਨਾਲ ਕੰਮ ਵੀ ਚੱਲੀ ਜਾਂਦਾ ਸੀ ਟਰੱਕ ਵਾਲਾ?
ਨਹੀਂ, ਉਦੋਂ ਮੈਂ ਜੋਬ ਕਰਦਾ ਸੀਗਾ ਜੀ, ਉਦੋਂ ਮੈਂ ਕੈਸ਼ੀਅਰ ਦੀ ਐਜ਼ ਏ ਕੈਸ਼ੀਅਰ the factory 'ਚ ਜੋਬ ਕਰਦਾ ਸੀਗਾ।
ਕਿਹੜੇ ਡਿਪਾਰਟਮੈਂਟ 'ਚ? ਤੇ ਇਹ ਤਾਂ ਨਹੀਂ ਵੀ ਉਦੋਂ ਕੈਸ਼ ਇਕੱਠਾ ਕੀਤਾ ਤੇ ਬਾਅਦ 'ਚ ਗਾਣਾ ਕਰਾ ਲਿਆ ਹੈਂ?
ਨਹੀਂ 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 ਨਹੀਂ, ਪੈਸੇ ਤਾਂ ਹੁਣ ਵੀ ਮੈਂ ਨਹੀਂ ਲਾਏ ਹੈਗੇ,
ਕਿਹਨੇ ਲਾਏ ਆ?
ਪੈਸੇ ਤਾਂ ਪ੍ਰੋਡਿਊਸਰ ਨੇ ਜੀ ਜਿਨ੍ਹਾਂ ਨੇ ਲਾਏ ਨੇ।
ਹਾਂ ਜੀ ਜੀ ਜੀ।
ਆਪਣਾ ਭਰਾ ਏ ਸਿਡਨੀ ਤੋਂ ਦੀਪ ਬਰਾੜ, ਮੈਂ ਉਹਨਾਂ ਦਾ ਨਾਮ ਲੈਣਾ ਚਾਹੂੰਗਾ, ਆਪਣਾ ਭਰਾ ਏ ਛੋਟਾ, ਬਹੁਤ ਵਧੀਆ ਇਨਸਾਨ।
ਉਹਨਾਂ ਨੇ ਤੁਹਾਡੇ ਗਾਣੇ ਤੇ ਪੈਸੇ ਲਾਏ।
ਹਾਂਜੀ ਹਾਂਜੀ, ਉਹਨਾਂ ਦੀ ਉਹ ਕੰਪਨੀ ਆ ਦਿਲ ਸਾਂਝ ਰਿਕਾਰਡ।
ਫਿਰ ਜਦੋਂ ਤੁਸੀਂ ਇਸ ਖੇਤਰ 'ਚ ਆਏ, ਨਾਲ ਨਾਲ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਫਾਦਰ ਵੀ ਜੌਬ ਕਰਦੇ ਸੀ, ਕਿਹੜੇ ਡਿਪਾਰਟਮੈਂਟ 'ਚ ਕਰਦੇ ਸੀ?
ਉਹ ਜੀ ਮਾਲ ਲੈ ਕੇ ਆਉਂਦੇ ਨੇ ਬਾਹਰੋਂ, ਜਿੱਦਾਂ ਜਾਣੀ ਸੀ ਆਪਾਂ ਕਹਿ ਸਕਦੇ ਹਾਂ ਜਿਹੜੇ ਚੈੱਕ ਕਰਕੇ ਲਿਆਉਂਦੇ ਨੇ, ਦਲਾਲੀ ਵੀ ਕਹਿ ਦਿੰਦੇ ਨੇ ਗੋਬਿੰਦਗੜ੍ਹ ਦੀ ਭਾਸ਼ਾ 'ਚ ਉਹਨੂੰ, ਅਤੇ ਫੋਰਮੈਨ ਵੀ।
ਹੂੰ ਨਹੀਂ, ਮਾਲਕ ਲੋਹਾ ਲੋਹਾ ਲੈ ਕੇ ਆਉਂਦੇ,
ਹਾਂਜੀ ਹਾਂ, ਜਿਹੜਾ ਕੱਚੇ ਲੋਹੇ ਤੋਂ ਪੱਕਾ ਬਣਦਾ, ਨਵਾਂ ਮਾਲ ਬਣਦਾ, ਉਹ ਸਾਰਾ ਉਹ ਚੈੱਕ ਕਰਕੇ ਲੈ ਕੇ ਆਉਂਦੇ ਨੇ, ਮਿਸਤਰੀ ਵੀ ਕਹਿ ਦਿੰਦੇ ਆ।
ਉਹ ਤੁਹਾਡੇ ਫਾਦਰ ਉਹ ਤੁਹਾਡੇ ਫਾਦਰ ਨੇ, ਉਹਨਾਂ ਦੀ ਜੌਬ ਆ ਕਿ ਵੀ ਇਹ ਕੱਚਾ ਲੋਹਾ ਸਹੀ ਹੈ ਕਿ ਗਲਤ ਹੈ, ਉਸ ਨੂੰ ਚੈੱਕ ਕਰਨਾ, ਉਹ ਦੇਖਣਾ।
ਹਾਂਜੀ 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 ਹਾਂ, ਜਿਵੇਂ ਹਾਂ ਉੱਥੇ ਰੇਲ ਦੀ ਲਾਈਨ ਚੱਲਦੀ ਹੈ ਜੀ ਉਹ ਫੈਕਟਰੀ 'ਚ, ਉਹ ਫਿਰ ਉਹ ਲੈ ਕੇ ਆ।
ਹੂੰ ਜੀ। ਫਿਰ ਤੁਹਾਡੇ ਪਾਪਾ ਨੇ ਇਹ ਨਹੀਂ ਕਿਹਾ ਕਿ ਵੀ ਯਾਰ ਅਮਨ, ਆਪਾਂ ਯਾਰ ਆਪਣਾ ਇਹ ਕੰਮ ਚੱਲੀ ਜਾਂਦਾ ਬਿਜ਼ਨਸ, ਕਿੱਧਰ ਤੂੰ ਗਾਇਕੀ ਵਾਲੇ ਖੇਤਰ 'ਚ ਪੈਸੇ ਬਰਬਾਦ ਕਰੇਗਾ?
ਨਹੀਂ, ਪੈਸਿਆਂ ਨੂੰ ਤਾਂ ਉਹਨਾਂ ਨੂੰ ਆਪਾਂ ਕਿਹਾ ਹੀ ਨਹੀਂ ਨਾ ਕਦੇ ਵੀ ਮੈਨੂੰ ਪੈਸੇ ਦਿਓ।
ਉਹਨਾਂ ਨੇ ਰੋਕਿਆ ਤਾਂ ਹੋਊਗਾ ਹੀ।
ਹਾਂ, ਰੋਕਿਆ ਜ਼ਰੂਰ ਆ ਪਹਿਲਾਂ ਪਹਿਲ ਜਦੋਂ ਮੈਂ ਸਿੱਖਣ ਲੱਗਿਆ ਵੀ ਮੈਂ ਸਿੱਖਣਾ ਸੀਗਾ, ਮੈਂ ਗੁਰਦੁਆਰਾ ਸਾਹਿਬ 'ਚ ਪਾਠੀ ਸਾਹਿਬ ਨਾਲ ਗੱਲ ਕਰੀ, ਮੈਂ ਕਿਹਾ ਵੀ ਐਂ ਕਰਕੇ ਮੈਂ ਗਾਉਣਾ ਵੀ ਮੈਨੂੰ ਸ਼ੌਂਕ ਆ ਵੀ ਮੈਂ ਸਿੱਖਣਾ।
ਕੀ ਕਹਿੰਦੇ ਸੀਗੇ? ਹਾਂ
ਉਹ ਕਹਿੰਦੇ ਵੀ ਆ ਜਾਇਆ ਕਰੋ। ਇਹ ਗੱਲ ਹੈਗੀ ਏਟਥ ਕਲਾਸ ਦੀ ਹੈ ਜਾਂ ਨਾਈਨ ਦੀ, ਸਕੂਲ ਟਾਈਮ ਦੀ ਗੱਲ ਆ।
ਹੂੰ
ਅਤੇ ਮੈਂ ਜਾਣ ਲੱਗ ਗਿਆ, ਉਹਨਾਂ ਨੇ ਹਫ਼ਤਾ ਮੈਨੂੰ ਸਿਖਾਇਆ ਜਿੱਦਾਂ। ਹੁਣ ਉਹ ਕਹਿੰਦੇ ਤੈਨੂੰ ਆਪਣਾ ਹਾਰਮੋਨੀਅਮ ਚਾਹੀਦਾ ਏ ਵੀ ਤਾਂ ਗੱਲ ਬਣੂਗੀ।
ਹੂੰ ਹੂੰ
ਅਤੇ ਮੈਂ ਘਰੇ ਆ ਕੇ ਗੱਲ ਕਰੀਏ, ਕਹਿੰਦੇ ਵੀ ਇਹੋ ਜਿਹੇ ਕੰਮ 'ਚ ਨਹੀਂ ਪੈਣਾ।
ਘਰਦੇ ਕਹਿੰਦੇ।
ਹਾਂਜੀ ਹਾਂ।
ਫਿਰ ਤੁਸੀਂ ਫੇਰ ਵੀ ਪੈ ਗਏ।
ਫਿਰ ਹੁਣ ਸ਼ੌਂਕ ਸੀਗਾ ਵੀ ਜੀ ਪਹਿਲੇ ਦਿਨੋਂ ਹੀ, ਬਾਅਦ ਤਾਂ ਬਹੁਤ ਦੇਰ ਬਾਅਦ ਲਿਆ ਫਿਰ ਜਦੋਂ
ਫਿਰ ਬਾਜਾ ਕਿੱਥੋਂ ਲਿਆਂਦਾ? ਕਿਵੇਂ ਬਣਿਆ ਸਬੱਬ ਬਾਜੇ ਦਾ?
ਸਬੱਬ ਐਂ ਬਣਿਆ ਬਸ, ਕਿਸੇ ਨੇ ਲਿਆਂਦਾ ਸੀਗਾ।
ਕਿ ਬੰਦੇ ਦਾ ਆਪਦਾ ਹੀ ਬਾਜਾ ਵੱਜ ਗਿਆ ਫਿਰ ਜਾ ਕੇ ਤੇ ਸਾਹ। ਹਾਂ
ਹਾਂਜੀ, ਅਤੇ ਉਹਨਾਂ ਤੋਂ ਉਹਨਾਂ ਨੇ ਯੂਜ਼ ਨਹੀਂ ਕਰਿਆ।
ਹਾਂ ਹਾਂ
ਉਹ ਆਪਣੀ ਛੋਟੀ ਭਤੀਜੀ ਉਹ ਆ ਆਪਣੇ ਗੁਆਂਢ 'ਚ, ਉਹਨਾਂ ਦੇ ਸਕੂਲ 'ਚ ਲੱਗਿਆ ਸੀਗਾ ਅਤੇ ਉਹਨਾਂ ਨੇ ਯੂਜ਼ ਨਹੀਂ ਕੀਤਾ। ਮੈਨੂੰ ਸ਼ੌਂਕ ਸੀਗਾ, ਫਿਰ ਉਹ ਲਿਆ ਮੈਂ, ਮੈਂ ਕਿਹਾ ਵੀ ਇਹ ਮੇਰੇ ਕੰਮ ਆਊਗਾ।
ਜੀ ਬਾਈ, ਬਿਲਕੁਲ ਸਟਰਗਲ ਕਰਨਾ ਸ਼ੌਂਕ ਵੀ ਹੁੰਦਾ ਹੈਗਾ। ਤੁਹਾਡੇ ਗੀਤ ਦੀਆਂ ਕੋਈ ਵੀ ਲੈਣਾ
ਹਾਂਜੀ, ਮੈਂ ਸਭ ਤੋਂ ਪਹਿਲੇ ਗੀਤ ਦੀ ਸੁਣਾਉਣਾ ਜੀ।
ਜੀ।
ਉਹ ਆਪਣਾ ਗੀਤ ਆਦਤ ਦੋ ਹਜ਼ਾਰ ਅਠਾਰਾਂ 'ਚ ਬੱਬੂ ਮਾਨ ਬਾਈ ਦੀ ਕੰਪਨੀ ਹੇ ਯੋਲੋ 'ਚੋਂ ਕੀਤਾ ਸੀਗਾ। ਮੇਰੀ ਬਹੁਤ ਤਮੰਨਾ ਸੀ ਵੀ ਉਹਨਾਂ ਨਾਲ ਕਰੀਏ। ਅਤੇ ਹਾਂਜੀ, ਮੈਂ ਹੁਣ ਐਤਕੀ ਮਿਲਿਆ ਜੀ ਆਪਣੇ ਬਰਥਡੇ 'ਤੇ।
ਮਾਨ ਸਾਹਿਬ ਨੂੰ ਮਿਲਦੇ ਵੀ ਰਹੇ ਹੋ ਤੁਹਾਡੇ ਜਨਮ ਦਿਨ ਤੇ? ਉਦੋਂ ਨਹੀਂ ਮਿਲੇ ਜਦੋਂ ਗਾਣਾ ਕੀਤਾ?
ਹਾਂਜੀ ਹਾਂਜੀ, ਨਾ ਤੇਈ ਸਾਲ ਬਾਅਦ ਮਿਲਿਆ ਮੈਂ ਪਹਿਲੀ ਵਾਰ।
ਹੂੰ
ਉਹ ਵੀ ਤੁਹਾਨੂੰ ਫੋਟੋ ਦਿਖਾਊਂਗਾ। ਹਾਂਜੀ, ਵੀਡੀਓ ਅਤੇ ਹਾਂਜੀ ਹਾਂ, ਵੀਡੀਓ ਪਈ ਸੀਗੀ।
ਹੂੰ ਵੀਡੀਓ ਪਈ ਹੈ। ਜਿਹੜਾ ਜਿਹੜਾ ਬੰਦਾ ਜਿਹਨੂੰ ਪਸੰਦ, ਗਾਣਾ ਵੀ ਸੁਣਾ ਕੇ ਜਿਹੜਾ ਪਸੰਦ ਕਰਦਾ ਨਾ ਕਿਸੇ ਨੂੰ, ਯਾਰ ਮੈਨੂੰ ਆ ਬੜਾ ਪਿਆਰ ਹੈ, ਤੇ ਉਦੋਂ ਬੰਦਾ ਬੜਾ ਯਾਰ ਇੱਕਦਮ ਐਂ ਲੱਗਦਾ ਜਦੋਂ ਮਿਲਦਾ ਤਾਂ ਕਰੰਟ ਨਿਕਲ ਜਾਂਦਾ ਬੰਦੇ ਵਿੱਚੋਂ।
ਹਾਂਜੀ, ਬਹੁਤ ਬਾਈ ਮੇਰੇ ਹੱਥ ਪੈਰ ਕੰਬ ਰਹੇ ਸੀਗੇ, ਨਾਲੇ ਸੀਗੇ ਸਾਰੇ, ਇਹਨਾਂ ਨੂੰ ਪਤਾ।
ਹਾਂ, ਵਿਪਨ ਬਾਈ ਨਾਲ ਸੀਗਾ।
ਹਾਂਜੀ ਹਾਂ, ਮੈਂ ਭਿੱਜਿਆ ਪਿਆ ਬਹੁਤ, ਉਹ ਮੈਂ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ।
ਹਾਂ
ਬਾਈ ਨੇ ਜੱਫੀ ਪਾ ਕੇ ਮਿਲੇ, ਮੈਂ ਉਹਨਾਂ ਦੇ ਕੰਨ 'ਚ ਦੱਸਿਆ, ਮੈਂ ਕਿਹਾ ਬਾਈ ਐਂ ਕਰਕੇ ਆਪਾਂ ਗਾਣਾ ਕੀਤਾ ਸੀਗਾ ਵੀ ਤੁਹਾਡੀ ਕੰਪਨੀ 'ਚੋਂ। ਉਹ ਵੈਸੇ ਸੁਣਾਇਆ ਸੀਗਾ ਉਹਨਾਂ ਨੂੰ ਜਦੋਂ ਪਹਿਲਾਂ ਵੀ ਅਸੀਂ ਕਰਨ ਗਏ ਸੀ, ਉਦੋਂ ਮੈਂ ਮਿਲ ਨਹੀਂ ਸੀ ਸਕਿਆ।
ਜੀ।
ਹਾਂ, ਉਹਦੀ ਗਾਣੇ ਦੀ ਤਰਜ਼ ਮਿਲਦੀ ਸੀ ਬਾਈ ਦੇ ਮਿੱਟੀ ਗਾਣੇ ਨਾਲ।
ਹੂੰ
ਮੈਂ ਕਿਹਾ ਵੀ ਕੋਈ ਇਸ਼ੂ ਨਾ ਹੋ ਜਾਵੇ ਵੀ ਇਹ ਗੱਲ ਦਾ ਵੀ ਅਗਲਾ ਕਹੇ।
ਜੀ।
ਫਿਰ ਉਹ ਕਹਿੰਦੇ ਨਹੀਂ ਕਰ ਲਓ। ਮੇਰੇ ਲਈ ਬਹੁਤ ਵੱਡੀ, ਹਾਂਜੀ ਹਾਂ, ਬਹੁਤ ਵੱਡੀ ਆ।
ਫਿਰ ਕਰਿਆ ਉਹ ਗਾਣਾ, ਸੁਣਾਓ ਫਿਰ ਉਸੇ ਗਾਣੇ ਦੀਆਂ ਲਾਈਨਾਂ।
ਬੇਸ਼ੱਕ ਲਾਈਆਂ ਸੀ ਆਪਾਂ ਦੋਹਾਂ ਨੇ ਰੂਹਾਂ ਤੋਂ, ਪਰ ਝੱਲਦਾ ਨਹੀਂ ਜ਼ਮਾਨਾ ਇਸ਼ਕ ਦੀਆਂ ਲੱਗੀਆਂ ਨੂੰ। ਪਹਾੜ ਬਣਾ ਦਿੰਦਾ ਏ ਜ਼ਮਾਨਾ ਰਾਈ ਦਾ, ਇੱਥੇ ਕੌਣ ਸਮਝਦਾ ਦਿਲ ਤੇ ਕਮਲੀਏ ਵੱਜੀਆਂ ਨੂੰ। ਇਸੇ ਕਰਕੇ ਕਹਿਣਾ ਨਾ ਪਾਣੀ ਦੇ ਕੁੜੇ ਸਦਰਾਂ ਦਾ, ਜਦ ਨੂੰ ਫਲ ਲੱਗਣੇ ਨੇ ਤੈਂ ਆਪੇ ਰੁੱਖ ਵੱਢ ਜਾਣਾ।
ਇੰਨਾ ਪਿਆਰ ਨਾ ਕਮਲੀਏ ਆਪਣੇ ਦੀਪ ਨੂੰ ਕਰਿਆ ਕਰ, ਮੈਨੂੰ ਤੇਰੀ ਆਦਤ ਪੈ ਜੂ ਪਰ ਤੈਂ ਛੱਡ ਜਾਣਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਗਾਣੇ ਜਿਵੇਂ ਤੁਸੀਂ ਕਿ ਘਰਦਿਆਂ ਦਾ ਵਿਰੋਧ ਤਾਂ ਰਿਹਾ ਹੀ ਹੈ। ਤੁਸੀਂ ਮੈਨੂੰ ਇੱਕ ਗੱਲ ਇਹ ਪਤਾ ਲੱਗੀ, ਵਿਪਨ ਬਾਈ ਨੇ ਦੱਸੀ ਸੀ ਤੁਹਾਡੇ ਬਾਰੇ, ਕਹਿੰਦੇ ਕਿ ਪੋਸਟਰ ਲਾਏ ਸੀ ਤੇ ਬਾਪੂ ਗਲ ਪੈ ਗਿਆ ਸੀਗਾ।
ਹਾਂਜੀ, ਉਹ ਅਸੀਂ ਪੋਸਟਰ ਬਣਵਾ ਲਏ ਬਹੁਤ ਵੱਡੇ ਵੱਡੇ, ਜਿਵੇਂ ਫਿਲਮਾਂ ਦੇ ਲੱਗਦੇ ਨੇ, ਅਸੀਂ ਸਾਰੀ ਮੰਡੀ 'ਚ ਲਾਤੇ, ਜਾਣੀ ਅਸੀਂ ਬਾਰਾਂ ਤੇਰਾਂ ਵੱਡੇ ਪੋਸਟਰ ਬਣਵਾ ਲਏ, ਬਾਕੀ ਛੋਟੇ।
ਹਾਂ, ਉੱਤੇ ਫੋਟੋ ਤੁਹਾਡੀ ਹੋਣੀ ਆ।
ਹਾਂਜੀ, ਉਹ ਵੱਡੀ ਫੋਟੋ ਸੀ, ਉਹ ਪੋਸਟਰ ਵੀ ਇੱਦਾਂ ਦੇ ਸੀਗਾ, ਇਕੱਲਾ ਮੈਂ ਹੀ ਸੀ ਉਹਦੇ 'ਤੇ ਬੈਠਾ ਪਹਾੜ 'ਤੇ। ਅਤੇ ਉਹ ਡੈਡੀ ਆ ਕੇ ਕਹਿੰਦੇ ਵੀ ਗੀਤ ਕੱਢਿਆ ਕਿ ਸ਼ੋਲੇ ਫਿਲਮ ਬਣਾਈ ਆ ਤੁਸੀਂ ਵੀ ਇੰਨੇ ਪੋਸਟਰ ਲਾ। ਉਹ ਹੁਣ ਗੋਬਿੰਦਗੜ੍ਹ ਛੋਟਾ ਜਿਹਾ ਹੀ ਆ, ਬਾਰਾਂ ਤੇਰਾਂ ਪੋਸਟਰਾਂ ਨਾਲ ਐਂ ਹੋ ਗਿਆ ਵੀ ਪੂਰੇ ਸ਼ਹਿਰ 'ਚ ਵੀ।
ਹਾਂ, ਵੀ ਪੂਰਾ ਪਿੰਡ 'ਚ ਉਹ ਆਲੇ ਦੁਆਲੇ ਵਾਲੇ ਵੀ ਕਹਿੰਦੇ ਨੇ ਤੇਰੇ ਵਾਲਾ ਮੁੰਡਾ ਤਾਂ ਬਾਈ ਆਹ ਲੱਗ ਗਿਆ, ਪੋਸਟਰ ਲੱਗ ਗਏ।
ਹਾਂਜੀ ਹਾਂ, ਪਿੰਡ ਵਾਲਿਆਂ ਨੇ ਦੱਸਿਆ, ਫਿਰ ਉਹ ਗੱਲ ਦੀ ਮੈਨੂੰ ਖੁਸ਼ੀ ਵੀ ਹੋਈ ਕਿਸੇ ਬੰਦੇ ਨੇ।
ਹਾਂ, ਨਹੀਂ ਪਿੰਡ ਅੱਡਾ ਤੁਹਾਡਾ ਕੋਈ?
ਜਦੋਂ ਪਿੰਡ ਸਾਡਾ ਅੱਡ ਆ, ਹਾਂਜੀ, ਜਦੋਂ ਆਪਾਂ ਗੋਬਿੰਦਗੜ੍ਹ ਤੋਂ ਅਮਲੋਹ ਨੂੰ ਜਾਂਦੇ ਹਾਂ, ਜਲਾਲਪੁਰ ਹੈ ਜੀ ਪਿੰਡ।
ਪਿੰਡ ਰਹਿੰਦੇ ਹੋ ਕਿ ਸ਼ਹਿਰ ਰਹਿੰਦੇ ਹੋ?
ਨਹੀਂ, ਅਸੀਂ ਸ਼ਹਿਰ ਰਹਿੰਦੇ ਹਾਂ ਹੁਣ ਗੋਬਿੰਦਗੜ੍ਹ, ਜ਼ਮੀਨ ਹੈਗੀ ਹਾਂਜੀ ਪਿੰਡ ਤੇ ਠੇਕੇ 'ਤੇ ਦਿੰਦੇ ਹਾਂ।
ਪਿੰਡ ਛੱਡਤਾ। ਹੂੰ।
ਉਹ ਨਾਲ ਹੀ ਆ ਤਿੰਨ ਕੁ ਕਿਲੋਮੀਟਰ, ਚਾਰ ਕਿਲੋਮੀਟਰ।
ਤਾਏ ਚਾਚੇ ਉੱਥੇ ਰਹਿੰਦੇ ਹੋਣੇ ਕੋਈ ਸਕਿਆਂ ਚੋਂ?
ਹਾਂ ਹਾਂਜੀ, ਸ਼ਰੀਕਾ ਹੈਗਾ, ਸਕੇ ਤਾਂ ਡੈਡੀ ਇਕੱਲੇ ਹੀ ਨੇ ਜੀ।
ਹੂੰ ਜੀ।
ਹਾਂ, ਉਹ ਜਾਂਦੇ ਰਹਿੰਦੇ ਨੇ, ਫਾਦਰ ਸਾਹਿਬ ਦਾ ਤਾਂ ਕੰਮ।
ਪਿੰਡ ਵੀ ਲਾਏ ਇਹ ਪੋਸਟਰ ਫਿਰ?
ਹਾਂਜੀ ਹਾਂ, ਪਿੰਡ ਦੇ ਅੱਡੇ 'ਤੇ ਲਾ ਕੇ ਆਇਆ ਮੈਂ, ਆਪੇ ਲਾਏ ਸਾਰੇ।
ਹਾਂ, ਆਪ ਹੀ ਰਾਤ ਨੂੰ ਲਾਏ ਹੋਣੇ ਉਹ ਵੀ।
ਹਾਂਜੀ ਹਾਂ, ਦਿਨੇ ਸਾਜਰੇ ਲਾ ਕੇ ਆਏ ਅਸੀਂ ਵੀ ਕੋਈ।
ਹਾਂ, ਵੀ ਇਹ ਵੀ ਨਾ ਪਤਾ ਲੱਗ ਜਾਏ ਵੀ ਆਪ ਹੀ ਲਾ ਗਏ।
ਹਾਂ ਹਾਂਜੀ, ਉਹ ਫਿਰ ਹੁੰਦਾ ਹੀ ਆ ਨਾ ਸਿੰਗਰ ਬੰਦੇ ਨੂੰ ਵੀ।
ਇਹ ਹੁੰਦਾ ਨਾ ਵੀ ਸਿੰਗਰ ਬੰਦਾ।
ਹਾਂਜੀ ਹਾਂ।
ਹੁਣ ਜਾਂਦੇ ਹੋ ਕਿਤੇ ਸਟੇਜ ਸਟੂਜ ਕਰਦੇ ਹੋ ਕੋਈ?
ਨਹੀਂ, ਸਟੇਜ ਤਾਂ ਨਹੀਂ ਮੈਂ ਕਦੇ ਕੀਤਾ ਹੈਗਾ, ਮੈਂ ਵੀ ਉੱਦਾਂ ਹੀ ਕਹਾਂ।
ਹੂੰ। ਅੱਛਾ ਦੀਪ ਬਾਈ, ਜਿਵੇਂ ਆਪਾਂ ਤੁਸੀਂ ਗਾਣਿਆਂ ਦੀ ਗੱਲ ਕਰੀ, ਚਲੋ ਵਿਰੋਧ ਰਹਿੰਦਾ ਹੈਗਾ, ਫਿਲਮਾਂ ਦੇ ਵਿੱਚ ਵੀ ਤੁਸੀਂ ਟਰਾਈ ਕਰਦੇ ਰਹੇ ਹੋ। ਅਮਰਦੀਪ ਗਿੱਲ ਬਾਈ, ਦੀਪ ਸਿੱਧੂ ਹੋਣਾ ਦੀ ਫਿਲਮ ਵੇਲੇ ਵੀ ਤੁਸੀਂ ਪਹਿਲੀ ਜੋਰਾ ਦਸ ਨੰਬਰ ਹੀ ਉਹਦੇ ਵੇਲੇ ਵੀ ਤੁਸੀਂ ਕੰਮ ਕਰਦੇ ਰਹੇ ਹੋ
ਨਹੀਂ, ਟਰਾਈ ਨਹੀਂ ਕੀਤਾ ਮੈਂ। ਅਸਲ 'ਚ ਦੋ ਹਜ਼ਾਰ ਨੌ ਤੋਂ ਜਦੋਂ ਫੇਸਬੁੱਕ ਆਈ ਓ ਆਈ ਆ, ਪਹਿਲਾਂ ਅਸੀਂ ਔਰਕੁੱਟ 'ਤੇ ਮਿਲੇ ਸੀਗੇ ਮੈਂ ਅਤੇ ਅਮਰਦੀਪ ਗਿੱਲ ਬਾਈ ਜੀ, ਬਹੁਤ ਮੇਰੇ ਵੱਡੇ ਭਰਾ ਨੇ, ਸਤਿਕਾਰਯੋਗ ਨੇ, ਬਹੁਤ ਪਰਿਵਾਰ ਵਾਲਾ ਹੀ ਸਾਡਾ ਵੀ ਰਿਲੇਸ਼ਨ ਆ। ਔਰਕੁੱਟ ਤੋਂ ਉਹਨਾਂ ਨੇ ਮੈਨੂੰ ਕਿਹਾ ਫੇਸਬੁੱਕ 'ਤੇ I D ਬਣਾ, ਉਹਨਾਂ ਨੂੰ ਪਤਾ ਸੀਗਾ ਵੀ ਇਹ ਮੁੰਡਾ ਲਿਖਦਾ ਏ।
ਜੀ। ਗਾਣੇ ਤੁਸੀਂ ਆਪ ਹੀ ਲਿਖਦੇ ਹੋ?
ਅਤੇ ਮੇਰੀ ਆਈ ਹਾਂਜੀ, ਮੇਰੀ I D ਸੀਗੀ ਅਰਸ਼ਮਾਨ ਦੇ ਨਾਮ 'ਤੇ।
ਹੂੰ
ਪਹਿਲਾਂ ਮੈਂ ਅਰਸ਼ਮਾਨ ਰੱਖਿਆ ਵਾ ਸੀਗਾ ਨਾਮ ਆਪਣਾ ਗਾਇਕੀ ਦੇ ਵੀ ਲਿਖਣ ਦੇ ਉਹਦੇ 'ਚ।
ਹੂੰ
ਅਤੇ ਫਿਰ ਅਸੀਂ ਫੇਸਬੁੱਕ 'ਤੇ ਬਣਾਈ I D ਦੋ ਹਜ਼ਾਰ ਨੌ 'ਚ। ਮੈਂ ਬਾਈ ਨੂੰ ਪਹਿਲੀ ਵਾਰੀ ਆਪਣੀ ਡਾਇਰੀ ਦਿਖਾਉਣ ਗਿਆ ਬਠਿੰਡੇ ਉਹਨਾਂ ਦੇ ਘਰੇ, ਅਤੇ ਉੱਥੇ ਫਿਰ ਉਹਨਾਂ ਨਾਲ ਸਾਂਝ ਪਈ, ਬਾਈ ਨੂੰ ਮਿਲਿਆ, ਬਾਈ ਨੂੰ ਗੀਤ ਦਿਖਾਏ, ਜਿਹੜੀਆਂ ਗਲਤੀਆਂ ਸੀ ਉਹ ਦਰੁਸਤ ਕਰੀਆਂ ਉਹਨਾਂ ਨੇ ਵੀ ਹਾਂ।
ਹੂੰ।
ਬਸ ਫਿਰ ਉਸ ਤੋਂ ਬਾਅਦ ਉਹਨਾਂ ਨਾਲ ਇਹੋ ਜਿਹੇ ਜੁੜੇ। ਉਸ ਤੋਂ ਬਾਅਦ ਮੀਨੂ ਸਿੰਘ ਦੀ ਐਲਬਮ ਆਈ, ਉਹਦੇ 'ਚ ਵੀ ਬਾਈ ਨੇ ਮੇਰਾ ਨਾਮ ਪਾਇਆ, ਬਹੁਤ ਵੱਡੀ ਗੱਲ ਸੀਗੀ ਮੇਰੇ ਲਈ।
ਅੱਛਾ, ਮੀਨੂ ਸਿੰਘ ਦੀ ਐਲਬਮ ਦੇ ਵਿੱਚ ਤੁਹਾਡਾ ਨਾਂ ਸੀ, ਕੋਈ ਗੀਤ ਵੀ ਸੀ
ਨਹੀਂ ਨਹੀਂ, ਗੀਤ ਨਹੀਂ ਸੀ, ਬਸ ਸਪੈਸ਼ਲ ਇੱਦਾਂ ਹੀ ਪਿਆਰ ਮੁਹੱਬਤ ਅਤੇ ਹਾਂਜੀ।
ਕਰਕੇ ਨਾਂ ਪਾਇਆ ਸੀ?
ਉਸ ਤੋਂ ਬਾਅਦ ਫਿਰ ਮੇਰਾ ਪਹਿਲਾ ਗੀਤ ਐਜ਼ ਏ ਗੀਤਕਾਰ ਆਇਆ, ਆਰ ਗੁਰੂ ਭਾਜੀ ਨੇ, ਆਪਣੇ ਬਹੁਤ ਵੱਡੇ ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਨੇ ਐਜ਼ ਏ ਮਿਊਜ਼ਿਕ ਡਾਇਰੈਕਟ ਆਹ ਗੀਤਕਾਰ ਮੇਰਾ ਪਹਿਲਾ ਗੀਤ ਕੀਤਾ ਸ਼ੁਕਰਾਨਾ ਕਰ ਬੰਦਿਆ, ਧਾਰਮਿਕ ਗੀਤ ਸੀਗਾ ਉਹ।
ਹੂੰ ਜੀ
ਹੁਣ ਮੈਨੂੰ ਸਿੰਗਰ ਦਾ ਨਾਮ ਤਾਂ ਮੈਂ ਭੁੱਲ ਗਿਆ, ਏਜਡ ਬੰਦੇ ਸੀਗੇ ਉਹ ਕਾਫੀ। ਉਸ ਤੋਂ ਬਾਅਦ ਪਹਿਲਾ ਗੀਤ ਦੋ ਹਜ਼ਾਰ ਦਸ 'ਚ ਆਇਆ, ਤੇਰਾਂ 'ਚ ਫਿਰ ਮੇਰਾ ਆਇਆ ਅੰਮ੍ਰਿਤ ਸਿੰਘ ਸੀਗਾ ਮੁੰਡਾ ਚੰਡੀਗੜ੍ਹ ਤੋਂ, ਸਚਿਨ ਹੂਜਾ ਭਾਜੀ ਨੇ ਕੀਤਾ ਮੇਰਾ ਦੂਜਾ ਗੀਤ ਉਹ।
ਜੀ ਜੀ।
ਇਹ ਦੋ ਗੀਤ ਮੈਂ ਐਜ਼ ਏ ਗੀਤਕਾਰ ਕਰੇ ਨੇ ਪਹਿਲਾਂ, ਫਿਰ ਉਸ ਤੋਂ ਬਾਅਦ ਮੈਂ ਆਪਣਾ ਕੀਤਾ। ਅਤੇ ਫਿਲਮਾਂ 'ਚ ਮੈਂ ਟਰਾਈ ਨਹੀਂ ਕੀਤਾ ਹੈਗਾ ਬਾਈ ਨਾਲ ਜਦੋਂ ਜ਼ਿਆਦਾ।
ਐਜ਼ ਏ ਐਕਟਰ, ਡਾਇਰੈਕਟਰ, ਮਤਲਬ ਤੁਸੀਂ ਸਕ੍ਰਿਪਟ ਦੇ ਵਿੱਚ ਹੀ ਰਹੇ।
ਨਹੀਂ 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 ਨਹੀਂ, ਮੈਂ ਰਾਈਟਰ, ਮੈਂ ਨਾਵਲ ਵੀ ਲਿਖਿਆ ਵਾ ਏ, ਮੈਂ ਸਾਹਿਤ ਵੀ ਬਹੁਤ ਪੜ੍ਹਦਾ ਹੈ ਅਤੇ ਪੜ੍ਹਦਾ ਵੀ ਰਿਹਾ ਪਹਿਲਾਂ।
ਹੂੰ। ਅੱਛਾ, ਨਾਵਲ ਆਇਆ ਹੋਇਆ?
ਨਹੀਂ, ਹਜੇ ਆਇਆ ਨਹੀਂ ਗਾ, ਪਬਲਿਸ਼ ਨਹੀਂ ਕਰਾਇਆ ਹੈਗਾ ਮੈਂ।
ਹੂੰ
ਉਹ ਵੀ ਮੈਂ ਬਾਈ ਨੂੰ ਦਿਖਾਇਆ ਸੀਗਾ ਵੀ ਬਾਈ ਐਂ ਕਰਕੇ ਮੈਂ ਲਿਖਦਾ ਏ। ਫਿਰ ਬਾਈ ਕਹਿੰਦੇ ਤੂੰ ਲੋਹੇ ਦਾ ਕੰਮ ਛੱਡ ਕੇ ਉਰੇ ਮੇਰੇ ਕੋਲ ਆ ਜਾ, ਵੀ ਆਪਾਂ ਰਲ ਕੇ ਕੁਛ, ਵੀ ਤੇਰਾ ਸ਼ੌਂਕ ਆ ਜਿਹੜਾ, ਵੀ ਇਹਨੇ ਤੈਨੂੰ ਟਿਕਣ ਨਹੀਂ ਦੇਣਾ।
ਹੂੰ ਜੀ।
ਫਿਰ ਮੈਂ ਬਾਈ ਕੋਲ ਚੰਡੀਗੜ੍ਹ ਰਿਹਾ, ਦੋ ਹਜ਼ਾਰ ਚੌਦਾਂ 'ਚ ਗਿਆ ਮੈਂ, ਸੋਲਾਂ ਤੱਕ ਅਸੀਂ ਰਹੇ, ਉੱਥੇ ਹੀ ਫਿਲਮ ਲਿਖੀ। ਪਹਿਲੀ ਫਿਲਮ ਮੈਂ ਬਾਈ ਜੀ ਨਾਲ ਲਿਖਵਾਈ ਵਾਪਸੀ, ਹਰੀਸ਼ ਵਰਮਾ ਦੀ ਫਿਲਮ ਆਈ ਸੀਗੀ, ਉਹ ਟਾਈਪ ਕਰੀ।
ਜੀ।
ਬਾਈ ਦੱਸਦੇ ਹੁੰਦੇ ਸੀਗੇ, ਡਾਇਲੋਗ ਲਿਖੇ ਸੀ ਬਾਈ ਨੇ ਉਹ ਫਿਲਮ ਦੇ।
ਹੂੰ।
ਉੱਥੋਂ ਫਿਰ ਮੈਨੂੰ ਪਤਾ ਲੱਗਿਆ ਵੀ ਫਿਲਮ ਲਿਖੀ ਕਿਵੇਂ ਜਾਂਦੀ ਆ।
ਪਹਿਲਾਂ ਤੁਹਾਨੂੰ ਨਹੀਂ ਪਤਾ ਸੀ ਵੀ ਸਕਰੀਨ ਪਲੇ, ਸੀਨ ਵਰਕ ਕਿਵੇਂ ਕਰਿਆ ਜਾਂਦਾ।
ਨਾ, ਪਹਿਲਾਂ ਨਹੀਂ ਸੀ ਮੈਨੂੰ ਪਤਾ। ਹਾਂਜੀ ਹਾਂ, ਵੀ ਨਾਵਲ ਮੈਂ ਲਿਖ ਲਿਆ ਸੀ ਉਦੋਂ ਤੱਕ ਪੂਰਾ, ਪਰ ਮੈਨੂੰ ਫਿਲਮ ਦਾ ਨਹੀਂ ਸੀ ਪਤਾ, ਅਤੇ ਉਹ ਲਿਖਵਾਈ।
ਹੂੰ
ਉਸ ਤੋਂ ਬਾਅਦ ਬਾਈ ਜਦੋਂ ਪਹਿਲੀ ਵਾਰੀ ਦੀਪ ਸਿੱਧੂ ਨੂੰ ਮਿਲਣ ਗਏ ਨੇ ਬੰਬੇ ਬਾਈ ਨੂੰ, ਅਤੇ ਉਦੋਂ ਵੀ ਮੈਂ ਨਾਲ ਹੀ ਸੀਗਾ ਬਾਈ ਦੇ ਰਹਿੰਦਾ, ਅਤੇ ਮੈਂ ਹੀ ਬਾਈ ਨੂੰ ਛੱਡ ਕੇ ਆਇਆ ਏਅਰਪੋਰਟ 'ਤੇ ਵੀ ਚਲੋ।
ਜੀ।
ਉਹ ਫਿਰ ਜਦੋਂ ਬਾਈ ਨੇ ਹਾਂ ਕਰੀ ਦੀਪ ਸਿੱਧੂ ਨੇ, ਫਿਰ ਅਸੀਂ ਜੋਰਾ ਫਿਲਮ ਸਟਾਰਟ ਕਰੀ ਲਿਖਣੀ।
ਦੀਪ ਸਿੱਧੂ ਬਾਈ ਨੂੰ ਮਿਲੇ ਹੋ ਤੁਸੀਂ?
ਦੀਪ ਸਿੱਧੂ ਬਾਈ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਮਿਲਿਆ ਵੀਰੇ, ਜਦੋਂ ਅਸੀਂ ਫਿਲਮ ਲਿਖਦੇ ਸੀਗੇ। ਜਦੋਂ ਪਹਿਲੀ ਵਾਰੀ ਮੈਨੂੰ ਪਤਾ, ਆਪਣੇ ਪੀ ਟੀ ਸੀ ਪੰਜਾਬੀ 'ਤੇ ਅਸੀਂ ਟੀਜ਼ਰ ਕੀਤਾ ਸੀਗਾ ਜੋਰਾ ਦਸ ਨੰਬਰੀਆ ਦਾ ਲਾਂਚ, ਉਸ ਦਿਨ ਪਹਿਲੀ ਵਾਰੀ ਦੀਪ ਸਿੱਧੂ ਬਾਈ ਨੂੰ ਮੈਂ ਮਿਲਿਆ ਸੀਗਾ ਐਜ਼ ਏ ਵੀ ਐਕਟਰ ਦੇ ਤੌਰ 'ਤੇ।
ਜੀ ਜੀ। ਹੂੰ। ਕੋਈ ਆਖਰੀ ਯਾਦ ਉਹਨਾਂ ਦੀ?
ਆਖਰੀ ਯਾਦ ਮੈਂ ਤੁਹਾਨੂੰ ਦੱਸਦਾ, ਆਪਣੇ ਛੋਟੇ ਦਾ ਵਿਆਹ ਸੀਗਾ ਵਿਪਨ ਦਾ, ਬਾਈ ਨਾਲ ਮੇਰੀ ਲਾਸਟ ਗੱਲ ਉਹੀ ਹੋਈ ਵੀ ਹੈ ਮੈਨੂੰ ਲੱਗਦਾ। ਹਾਂਜੀ, ਅਤੇ ਮੈਨੂੰ ਇੱਕ ਅਨਨੋਨ ਨੰਬਰ ਤੋਂ ਫੋਨ ਆ ਗਿਆ। ਅਸਲ 'ਚ ਮੇਰੇ ਕੋਲ ਨੰਬਰ ਵੀ ਨਹੀਂ ਸੀਗਾ ਦੀਪ ਬਾਈ ਦਾ, ਅਤੇ ਇਹਦਾ ਵਿਆਹ, ਮੈਨੂੰ ਫੋਨ ਆ ਗਿਆ।
ਹੂੰ
ਮੈਨੂੰ ਕਹਿੰਦੇ ਦੀਪ ਬੋਲਦੇ ਹੋ ਮੰਡੀ ਵਾਲਾ? ਮੈਂ ਕਿਹਾ ਹਾਂਜੀ ਬਾਈ। ਕਹਿੰਦੇ ਮੈਂ ਦੀਪ ਸਿੱਧੂ ਬੋਲਦਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਭਾਈ ਦੇ ਵਿਆਹ ਦੀਆਂ, ਤੁਸੀਂ ਦੱਸਿਆ ਹੀ ਨਹੀਂ।
ਹੂੰ।
ਅਤੇ ਜਦੋਂ ਉਹਨਾਂ ਨੇ ਇੰਨਾ ਕਿਹਾ, ਮੇਰੇ ਤਾਂ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਮੈਂ ਕਿਹਾ ਵੀ ਦੀਪ ਸਿੱਧੂ ਬਾਈ ਦਾ ਫੋਨ ਆ ਗਿਆ। ਕਹਿੰਦੇ ਤੁਸੀਂ ਬੁਲਾਇਆ ਹੀ ਨਹੀਂਗਾ ਸਾਨੂੰ। ਅਤੇ ਮੈਂ ਇੰਨਾ ਸ਼ਰਮਿੰਦਾ ਹੋਇਆ। ਹੁਣ ਵੀਰੇ ਮੈਨੂੰ ਐਂ ਸੀਗਾ ਵੀ ਉਹ ਬਹੁਤ ਵੱਡੇ ਸਟਾਰ ਨੇ ਆ ਹੈ ਨਾ, ਵੀ ਕਿੱਥੇ ਆਉਣਗੇ ਉਹ ਹੈ ਨਾ, ਵੀ ਇੰਨੀ ਦੂਰੋਂ।
ਵੀ ਸਾਡੇ ਬੁਲਾਵੇ ਤੇ ਕਿੱਥੇ ਆਉਣਗੇ? ਹਾਂ,
ਅਤੇ ਬਾਈ ਹੋਣੀ ਸਾਰੇ ਆਏ ਵੇ ਸੀਗੇ ਵਿਆਹ 'ਤੇ, ਅਮਰਦੀਪ ਬਾਈ ਅਤੇ ਸਾਡੀ ਸਾਰੀ ਟੀਮ ਬਠਿੰਡੇ ਤੋਂ, ਭਾਬੀ ਹੋਣੀ, ਕੁੱਲ ਸਿੱਧੂ ਬਾਈ ਦੇ ਬੇਟੇ।
ਅਮਰਦੀਪ ਬਾਈ ਹੁਣੇ।
ਅਤੇ ਮੈਨੂੰ ਬੜਾ ਫੀਲ ਹੋਇਆ, ਮੈਂ ਕਿਹਾ ਵੀ ਯਾਰ ਇਹ ਤਾਂ ਗਲਤ ਗੱਲ ਹੋ ਗਈ ਹੈ ਨਾ।
ਹੂੰ
ਅਤੇ ਪਰ ਮੈਂ ਦੱਸਿਆ ਵੀ ਦੀਪ ਵੀਰੇ ਨੂੰ, ਮੈਂ ਕਿਹਾ ਵੀ ਮੈਨੂੰ ਐਂ ਸੀਗਾ ਵੀ ਤੁਸੀਂ ਸਾਡੇ ਆਉਣਾ ਨੀਗਾ। ਅਤੇ ਜਦੋਂ ਅਸੀਂ ਬਰਾਤ ਲੈ ਕੇ ਪਹੁੰਚੇ, ਬਾਈ ਦਾ ਨਾ ਮਾਸੀ ਦਾ ਬੇਟਾ ਸਿਮਰ ਸਿਮਰਨ ਉਹ ਅਤੇ ਟੋਨੀ ਆ ਮੁੰਡਾ ਸਾਡੇ ਡੜਹੇੜੀ ਪਿੰਡ ਤੋਂ ਗੋਬਿੰਦਗੜ੍ਹ ਦੇ ਨਾਲ ਟੋਨੀ, ਉਹ ਦੋਨੋਂ ਸਾਡੇ ਜਾਂਦੇ ਨੂੰ ਉੱਥੇ ਖੜ੍ਹੇ ਸ਼ਗਨ ਦੇਣ ਲਈ।
ਹੂੰ ਜੀ। ਬਾਈ ਦੀਪ ਹੋਣਾ ਨੇ ਭੇਜੇ?
ਦੀਪ ਨੇ ਫੋਨ ਕਰਕੇ ਹਾਂਜੀ ਬੰਬੇ ਤੋਂ ਉਹਨਾਂ ਨੂੰ ਕਿਹਾ ਵੀ ਆਪਣੇ ਭਰਾ ਦਾ ਵਿਆਹ ਹੈ, ਜਾ ਕੇ ਆਓ।
ਹਾਂ,
ਉਹ ਮੈਨੂੰ ਗੱਲ ਬਾਈ ਦੀ ਬਹੁਤ ਵੀ ਇਮੋਸ਼ਨਲ ਕਰ ਜਾਂਦੀ ਹੈ, ਮੈਂ ਲਿਖ ਕੇ ਵੀ ਪਾਈ ਸੀ ਫੇਸਬੁੱਕ 'ਤੇ। ਅਤੇ ਉਸ ਤੋਂ ਬਾਅਦ ਫਿਰ ਸਾਡਾ ਗਾਣਾ ਆਇਆ ਜਦ ਬਾਈ ਨੇ ਜਦ ਮੈਨੂੰ ਇੱਕ ਵੀਡੀਓ ਬਣਾ ਕੇ ਭੇਜੀ ਸੀਗੀ ਗਾਣੇ ਦੀ, ਜਿੱਦਾਂ ਸਪੋਰਟ ਲਈ ਆਪਾਂ ਬਣਵਾਉਂਦੇ ਹੁੰਦੇ ਹਾਂ ਬਾਈਟ ਉਹ।
ਗਾਣੇ ਦੇ ਉੱਤੇ। ਜਦੋਂ ਘਟਨਾ ਘਟਦੀ ਹੈ ਦੀਪ ਸਿੱਧੂ ਹੋਣਾ ਦੇ ਨਾਲ, ਉਦੋਂ ਕਿਵੇਂ ਮਹਿਸੂਸ ਕਰਿਆ ਤੁਸੀਂ? ਕਿਉਂਕਿ ਜਿਹੜੇ ਬੰਦੇ ਨਾਲ ਅਸੀਂ ਕਰੀਬੀ, ਬਹੁਤ ਕਰੀਬੀ ਰਹਿੰਦੇ ਹਾਂ, ਹਾਲਾਂਕਿ ਬਹੁਤ ਜਦੋਂ ਕਿਸਾਨੀ ਘੋਲ ਵੇਲੇ ਬਹੁਤ ਆਲੋਚਨਾ ਵੀ ਹੋਈ ਦੀਪ ਸਿੱਧੂ ਹੋਣਾ ਦੀ, ਪਰ ਬਾਅਦ ਦੇ ਵਿੱਚ ਪੂਰਾ ਪੰਜਾਬ ਉਹਨਾਂ ਦੇ ਨਾਲ ਖੜ ਜਾਂਦਾ ਹੈਗਾ ਇਸ ਘਟਨਾ ਤੋਂ ਬਾਅਦ।
ਹਾਂਜੀ ਬਾਈ, ਉਹ ਅਸੀਂ ਦੇਖਿਆ ਸਾਰਾ ਅੱਖੀਂ। ਹਾਂਜੀ, ਉਹ ਵਰਤਾਰਾ ਹੁੰਦਾ। ਅਸਲ 'ਚ ਦੀਪ ਬਾਈ ਹੁਣ ਇਹ ਗੱਲਾਂ ਦੱਸੀਆਂ ਬਾਈ ਨੇ ਸਾਰਿਆਂ ਨੇ, ਵੈਸੇ ਜੇ ਵੀ ਦੁਬਾਰਾ ਗੱਲ ਕਰਦੇ ਹਾਂ ਫਿਰ ਅਗਲਾ ਕਹੂ ਪਤਾ ਨਹੀਂ ਹੈ ਨਾ ਫੇਮ ਲਈ ਕਰਦੇ ਨੇ। ਅਸੀਂ ਉਹਦੇ ਘਰੇ ਗਏ ਜਦੋਂ ਬਾਈ ਦੇ ਨਾ, ਉਦੋਂ ਸੁੱਚ ਨੂੰ ਵੀ ਹੱਥ ਨਹੀਂ ਸੀ ਲਾਉਂਦਾ ਹੁੰਦਾ। ਆਹ ਆਪਣੀਆਂ ਸੁੱਚਾਂ ਹੁੰਦੀਆਂ ਨੇ ਬਿਜਲੀ ਵਾਲੀਆਂ, ਉਹ ਵੀ ਕੂਹਣੀ ਨਾਲ ਐਂ ਬੰਦ ਕਰਦੇ ਹੁੰਦੇ ਸੀਗੇ, ਵੀ ਉਹ ਇੰਨਾ ਸੀਗਾ ਬੰਦਾ ਇੱਦਾਂ ਦਾ।
ਹੂੰ
ਉਹ ਬਾਅਦ 'ਚ ਜਮਾਂ ਹੀ ਬਦਲ ਗਿਆ ਬਾਈ, ਜਦੋਂ ਇੱਥੇ ਮਿੱਟੀ 'ਚ ਬੈਠ ਕੇ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਸੀਗੇ।
ਹੂੰ
ਈਵਨ ਕਿ ਜਦੋਂ ਉਹਨਾਂ ਨੇ ਹੱਥ ਵੀ ਮਿਲਾਉਣਾ ਤਾਂ ਹੱਥ ਮਿਲਾ ਕੇ ਸਾਫ਼ ਕਰਨ ਲੱਗ ਜਾਂਦੇ ਸੀਗੇ। ਮੈਂ ਦੇਖਿਆ ਵਾ ਸਾਰਾ, ਮੈਂ ਘਰੇ ਵੀ ਰਿਹਾ ਉਹਨਾਂ ਦੇ, ਜਦੋਂ ਅਸੀਂ ਜਾਂਦੇ ਸੀਗੇ ਬਾਈ ਮੈਨੂੰ ਲੈ ਕੇ ਜਾਂਦੇ ਸੀ, ਅਸੀਂ ਗੱਲਾਂ ਬਾਤ, ਇਹ ਆਪਣਾ ਕੰਮ ਕਰਦੇ ਰਹਿੰਦੇ ਸੀ, ਅਸੀਂ ਉਹਨਾਂ ਦੇ ਡਰਾਇੰਗ ਰੂਮ 'ਚ ਬੈਠੇ ਹੁੰਦੇ ਸੀਗੇ।
ਹੂੰ
ਵੀ ਮੈਨੂੰ ਜਦੋਂ ਇਹ ਗੱਲ ਪਤਾ ਲੱਗੀ, ਜਦੋਂ ਗੱਦਾਰੀ ਵਾਲਾ ਲੋਕਾਂ ਨੇ ਉਹ ਚੱਕਰ ਪਿਆ ਇਹਨਾਂ ਦਾ, ਉਦੋਂ ਅਸੀਂ ਬਹੁਤ ਸਪੋਰਟ ਕਰੀ। ਅਸੀਂ ਪੋਸਟਾਂ ਵੀ ਪਾਈਆਂ ਲਿਖ ਕੇ ਵੀ ਯਾਰ ਇਹੋ ਜਿਹਾ ਬੰਦਾ ਨਹੀਂ ਹੈਗਾ, ਤੁਸੀਂ ਧੱਕਾ ਨਾ ਕਰੋ। ਸਭ ਤੋਂ ਪਹਿਲੀ ਪੋਸਟ ਪਾਈ ਸੀ ਅਮਰਦੀਪ ਬਾਈ ਜੀ ਨੇ, ਉਸ ਤੋਂ ਬਾਅਦ ਅਸੀਂ ਲਿਖ ਕੇ ਪਾਈਆਂ, ਫੋਟੋਆਂ ਪਾਈਆਂ ਨਾਲ ਜਿਹੜੀਆਂ ਸਾਡੀਆਂ ਸਾਂਝੀਆਂ ਫੋਟੋਆਂ ਨੇ ਆਪਸ 'ਚ।
ਜੀ। ਉਦੋਂ ਜਦੋਂ ਘਟਨਾ ਘਟਦੀ ਉਸ ਤੋਂ ਬਾਅਦ ਉਸ ਤੋਂ ਬਾਅਦ
ਜਦੋਂ ਘਟਦੀ ਆ, ਜਦੋਂ ਲੋਕ ਗੱਦਾਰ ਕਹਿੰਦੇ ਨੇ ਉਦੋਂ ਅਸੀਂ,
ਨਹੀਂ, ਜਦੋਂ ਇੱਕ ਐਕਸੀਡੈਂਟ ਵਾਲੀ ਘਟਨਾ ਵਾਪਰਦੀ
ਉਹ ਤਾਂ ਫਿਰ ਵੀਰ ਜੀ ਸਹਿਣ ਤੋਂ ਬਾਹਰ ਹੀ ਸੀ ਨਾ ਗੱਲ, ਫਿਰ ਆਪਾਂ ਤਾਂ ਸੋਚ ਹੀ ਨਹੀਂ ਸੀ ਸਕਦੇ ਇਹ ਗੱਲ ਤਾਂ।
ਤੁਸੀਂ, ਕਿਉਂਕਿ ਤੁਹਾਡਾ ਤਾਂ ਪਿਆਰ ਸੀ, ਬੰਦਾ ਟੁੱਟ ਜਾਂਦਾ ਜਿਹਦੇ ਨਾਲ ਪਿਆਰ ਹੋਵੇ।
ਬਹੁਤ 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 ਹਾਂਜੀ। ਬਾਅਦ 'ਚ ਤਾਂ ਮੇਰੇ ਕੋਲ ਨੰਬਰ ਆ ਗਿਆ ਸੀ, ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀਗੀ ਬਾਈ ਨਾਲ, ਪਰ ਆਏ ਨਹੀਂ ਸੀ ਪਤਾ ਵੀ ਆਹ ਗੱਲ।
ਹੂੰ ਕਿਉਂਕਿ ਜਿਹੜਾ ਬੰਦਾ ਆਪਣਾ ਆਪਦਾ ਹੁੰਦਾ ਉਹ ਇੱਕਦਮ ਚਲਾ ਜਾਵੇ ਤਾਂ ਬੰਦਾ।
ਨਾਲੇ ਉਹ ਬੰਦੇ ਨਾਲ ਤਾਂ ਯਾਦਾਂ ਇਹੋ ਜਿਹੀਆਂ ਜੁੜੀਆਂ ਹੋਈਆਂ ਸੀਗੀਆਂ ਵੀ ਵੀ ਉਹ ਤਾਂ ਇੰਨਾ ਭਰਾਵਾਂ ਵਾਂਗ ਵਰਤਣ ਵਾਲਾ ਬੰਦਾ ਸੀਗਾ
ਹੂੰ ਹੂੰ
ਵੀ ਆਪਾਂ ਸੋਚ ਹੀ ਨਹੀਂ ਸੀ ਸਕਦੇ ਵੀ ਇਹ।
ਦੀਪ ਬਾਈ ਨਾਲ ਉਹਦੇ ਅਮਰਦੀਪ ਬਾਈ ਨਾਲ ਗੱਲ ਹੋਈ ਫਿਰ ਉਸ ਦਿਨ ਤੁਹਾਡੀ?
ਨਹੀਂ, ਬਾਈ ਨਾਲ ਉਸ ਦਿਨ ਨਹੀਂ ਹੋਈ, ਬਾਅਦ 'ਚ ਗੱਲ ਹੋਈ ਮੇਰੀ ਬਾਈ ਨਾਲ।
ਘਟਨਾ ਦਾ ਤੁਹਾਨੂੰ ਪਤਾ ਲੱਗ ਗਿਆ ਸੀ।
ਹਾਂਜੀ, ਉਹ ਪਤਾ ਲੱਗ ਗਿਆ ਸੀ, ਇਹਨੇ ਉਹ ਦੱਸਿਆ ਆ ਕੇ ਛੋਟੇ ਨੇ। ਮੈਂ ਘਰੇ ਉਹ ਦਿਨ ਇਕੱਲਾ ਹੀ ਸੀਗਾ ਤੇ ਇਹ ਕਹਿੰਦਾ ਬਾਈ ਆਹ ਗੱਲ ਹੋ ਗਈ। ਕਹਿੰਦੇ ਸੀ ਵੀ ਬਹੁਤ ਔਖਾ ਸੀ ਸੁਣਨਾ ਹੀ, ਬਹੁਤ ਔਖਾ ਸੀ ਇਹ। ਜਿਵੇਂ ਸਿੱਧੂ ਮੂਸੇ ਵਾਲੇ ਨਾਲ ਹੋਇਆ, ਜਿਵੇਂ ਉਵੇਂ ਲੋਕ ਅਪਸੈਟ ਹੋਏ ਨੇ, ਉਵੇਂ ਹੀ ਉਹ ਸੀਗਾ ਵੀ ਬੰਦਾ ਸਹਿ ਨਹੀਂ ਸੀ ਸਕਦਾ।
ਤੁਸੀਂ ਭਾਵੁਕ ਹੋ ਰਹੇ ਹੋ, ਪਾਣੀ ਲੈ ਲਓ ਪਲੀਜ਼।
ਨਹੀਂ ਠੀਕ ਹੈ, ਨਹੀਂ ਕੋਈ ਗੱਲ ਨਹੀਂ।
ਹੂੰ ਬਿਲਕੁਲ ਜੀ, ਆਪਣੇ ਜਦੋਂ ਜਾਂਦੇ ਨੇ ਤਾਂ ਬੰਦਾ ਭਾਵੁਕ ਹੋ ਜਾਂਦਾ ਹੈਗਾ। ਫਿਲਮਾਂ ਦੇ ਵਿੱਚ ਤੁਸੀਂ ਸਕ੍ਰਿਪਟ ਦੇ ਤੌਰ ਤੇ ਕੰਮ ਕੀਤਾ ਦੀਪ ਬਾਈ, ਗਾਣੇ ਅੱਗੇ ਤੁਹਾਡੇ ਹੋਰ ਵੀ ਆ ਰਹੇ ਨੇ ਕਿ ਹੁਣ ਕਿਹੜੇ ਕਿਹੜੇ ਟਰੈਕ ਤੁਸੀਂ ਕੀਤੇ ਨਵੇਂ?
ਹਾਂਜੀ ਹਾਂਜੀ। ਹੁਣ ਫਿਲਹਾਲ ਤਾਂ ਮੇਰੇ ਪੰਜ ਗੀਤ ਆ ਚੁੱਕੇ ਨੇ ਜੀ, ਹਜੇ ਗੀਤਾਂ 'ਤੇ ਕੰਮ ਚੱਲ ਰਿਹਾ ਵੀ ਕਰਨੇ ਕਿਹੜੇ ਨੇ।
ਹੂੰ
ਜਾਣੀ ਸੀ ਐਲਬਮ 'ਚ ਮੈਂ ਅਨਾਉਂਸ ਕਰੇ ਸੀਗੇ ਤਿੰਨ ਗੀਤ ਉਹਦੇ 'ਚੋਂ ਰਹਿੰਦੇ ਨੇ, ਬਾਕੀ ਮੈਂ ਨਵੇਂ ਲਿਖੀ ਜਾਂਦਾ ਡਿਊਟ ਕਰਨ ਦੀ ਕੋਸ਼ਿਸ਼।
ਹੂੰ ਫਿਰ ਸਕ੍ਰਿਪਟਿੰਗ ਦੇ ਵਿੱਚ ਕਰੋਗੇ ਫਿਲਮ ਦੇ ਵਿੱਚ ਕੋਈ ਕੰਮ, ਜਿਵੇਂ ਤੁਸੀਂ ਕਹਿੰਦੇ ਹੋ ਕਿ ਨਾਵਲ ਲਿਖਿਆ, ਸ਼ਾਰਟ ਮੂਵੀਜ਼ ਜਾਂ ਕੁਝ
ਫਿਲਮਾਂ ਮੈਂ ਸਟਾਰਟ ਕੀਤੀਆਂ ਮੈंने ਦੋ। ਹਾਂਜੀ, ਨਹੀਂ ਨਹੀਂ ਵੱਡੀਆਂ ਹੀ ਕਰੀਆਂ ਮੈंने, ਫੀਚਰ ਫਿਲਮਾਂ ਹੀ।
ਫੀਚਰ ਫਿਲਮਾਂ?
ਹਾਂਜੀ ਹਾਂ, ਉਹ ਜਾਣੀ
ਕਦੇ ਬਾਈ ਅਮਰਦੀਪ ਗਿੱਲ ਹੋਣਾ ਨੇ ਕਦੇ ਕਿਹਾ ਹੋਵੇ ਤੁਹਾਨੂੰ ਕਿ ਮੇਰੇ ਵਾਲਾ ਗੀਤ ਗਾਓ, ਕੋਈ ਲਿਖਿਆ ਹੋਇਆ?
ਹਾਂਜੀ ਬਾਈ ਨੇ, ਇਹ ਮੈਂ ਤੁਹਾਨੂੰ ਗੱਲ ਦੱਸਦਾ, ਅਸਲ 'ਚ ਬਾਈ ਨੇ ਉਹ ਕਿਹਾ ਸੀਗਾ ਵੀ ਮੈਂ ਗੀਤ ਲਿਖਦਾ ਤੇਰੇ ਲਈ, ਵੀ ਤੂੰ ਪਹਿਲਾ ਗੀਤ ਕਰ, ਵੀ ਮੈਂ ਤੇਰੇ ਲਈ ਬੱਬੂ ਮਾਨ ਬਾਈ ਵਰਗਾ ਗੀਤ ਲਿਖ ਕੇ ਦਿੰਦਾ। ਉਹ ਫਿਰ ਵੀਰ ਜੀ ਮੇਰਾ ਸਕੇਲ ਹੈ ਨਹੀਂ ਉਸ ਲੈਵਲ ਦਾ, ਅਤੇ ਮੈਂ ਕਿਹੜਾ ਸਿੱਖਿਆ ਮੈਂ, ਮੈਂ ਤਾਂ ਸ਼ੌਂਕੀਆ ਹੀ ਗਾਉਂਦਾ ਏ।
ਹੂੰ
ਉਹ ਫਿਰ ਮੈਂ ਬਾਈ ਨੂੰ ਹੱਥ ਜੋੜੇ, ਮੈਂ ਕਿਹਾ ਬਾਈ ਵੀ ਮੈਥੋਂ ਨਹੀਂ ਗਾ ਹੋਣਾ ਹੈਗਾ ਇਹ। ਉਹ ਗੀਤ ਅਮਰਿੰਦਰ ਗਿੱਲ ਬਾਈ ਨੇ ਕਿਸੇ ਟਾਈਮ ਗਾਉਣਾ ਸੀਗਾ।
ਕਿ ਕਿਹੜਾ ਗਾਣਾ ਸੀ
ਉਹ ਹੁਣ ਗਾਣੇ ਦੇ ਬੋਲ ਤਾਂ ਨਹੀਂ ਮੇਰੇ ਯਾਦ ਹੈਗੇ,
ਜੀ?
ਮਤਲਬ ਇੱਕਦਮ ਨਿਕਲ ਜਾਂਦੇ ਦਿਮਾਗ ਦੇ ਵਿੱਚੋਂ।
ਹਾਂਜੀ ਹਾਂ, ਪਰ ਉਹ ਉਹ ਬਾਈ ਨੇ ਮੈਨੂੰ ਦੱਸੀ ਇਹ ਗੱਲ, ਬਾਈ ਕਹਿੰਦੇ ਵੀ ਅਮਰਿੰਦਰ ਨੇ ਡੰਮੀ ਕਰਨੀ ਸੀਗੀ ਇਹਦੀ, ਦੀਪ ਵੀ ਤੂੰ ਕਰ।
ਹੂੰ
ਮੈਂ ਕਿਹਾ ਬਾਈ ਫਿਰ ਮੈਂ ਨਹੀਂ ਉੱਥੇ ਤੱਕ ਗਾ ਸਕਦਾ, ਮੈਨੂੰ ਮਾਫ ਕਰਿਓ, ਵੀ ਮੈਂ ਤਾਂ ਆਪਣੇ ਗੀਤਾਂ ਦੀ ਆਪੇ ਤਰਜ਼ਾਂ ਬਣਾ ਕੇ ਗਾ ਲੈਂਦਾ। ਮੈਂ ਮਿਊਜ਼ਿਕ ਡਾਇਰੈਕਟਰ ਨੂੰ ਦੱਸ ਦਿੰਦਾ ਵੀ ਆਹ ਤਰਜ਼ ਆ ਮੇਰੀ, ਉਹਦੇ ਤੇ ਉਹ ਸੰਗੀਤ ਲਾ ਦਿੰਦੇ ਨੇ।
ਹੂੰ ਸਿੱਖੇ ਜਮਾਂ ਹੀ ਨਹੀਂ ਸਿੱਖੇ ਕਿਤੋਂ ਵੀ?
ਕੋਈ ਲੰਬਾ ਚੌੜਾ ਨਾ, ਜਮਾ ਨਹੀਂ ਸਿੱਖਿਆ ਬਿਲਕੁਲ ਵੀ।
ਫਿਰ ਆਪ ਹੀ ਰਿਆਜ਼ ਕਰਦੇ ਹੋ ਟਰੱਕ 'ਚ ਹੀ ਕਿ ਜਾਂ ਘਰੇ ਬਾਜਾ ਰੱਖਿਆ ਹੋਇਆ?
<laughs> ਹਾਂ ਬਾਜਾ ਹੈਗਾ ਜੀ, ਉਹ ਬਾਜਾ ਵੀ ਆਏ ਆ, ਉਹਦੇ ਲਈ ਮੈਂ ਤਰਜ਼ਾਂ ਹੀ ਬਣਵਾਈਆਂ ਸੀਗੀਆਂ, ਮੈਂ ਬੰਦਾ ਰੱਖਿਆ ਸੀਗਾ, ਆਪ ਨਹੀਂ ਆਉਂਦਾ ਵਜਾਉਣਾ ਮੈਨੂੰ।
ਤੁਸੀਂ ਦੱਸਿਆ ਕਿ ਬਾਜਾ ਵੀ ਲਿਆਂਦਾ। ਹੂੰ ਆਪ ਵਜਾਉਣਾ ਨਹੀਂ ਆਉਂਦਾ ਪਲੇਨ ਹੀ? ਹੂੰ
ਉਹ ਮੈਂ ਮਾਸਟਰ ਜੀ ਸੀਗੇ ਸਾਡੇ ਇੱਥੋਂ ਖੰਨੇ ਤੋਂ, ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸਿੱਖਣਾ ਹੈ।
ਹੂੰ
ਉਹ ਸਿੱਖਣਾ ਤਾਂ ਕੀ ਸੀਗਾ, ਅਸਲ 'ਚ ਮੇਰੇ ਜੋ ਦਿਮਾਗ 'ਚ ਸੀਗੀਆਂ ਤਰਜ਼ਾਂ ਮੈਂ ਗੀਤਾਂ ਦੀਆਂ, ਉਹ ਕਲੀਅਰ ਕਰਵਾਈਆਂ ਸੀਗੀਆਂ ਵੀ ਇਹ ਹੈਗੀਆਂ ਵੀ ਨੇ ਤਰਜ਼ਾਂ ਜੋ ਮੈਂ ਲਿਖੀਆਂ ਮੈਨੇ, ਇੱਕ ਵੀ ਉਹੀ ਆ ਕੰਮ, ਵੀ ਫਿਰ ਨਹੀਂ ਹੋਰ ਰਾਹ ਪਈਏ।
ਜੀ ਹੂੰ ਹੂੰ
ਉਹ ਫਿਰ ਜਦੋਂ ਉਹਨਾਂ ਨੇ ਬਣਾ ਕੇ ਦਿੱਤੀਆਂ ਵੀ ਹਾਂ ਗੀਤ ਬਣ ਸਕਦੇ ਨੇ, ਹਾਂਜੀ ਫੇਰ ਮੈਂ
ਬਣ ਸਕਦੇ ਆ, ਕਿਉਂਕਿ ਜਿਹੜਾ ਗਾਣਾ ਲਿਖਦਾ ਨਾ ਬੰਦਾ, ਜੇ ਉਹ ਆਪ ਹੀ ਕੰਪੋਜ਼ ਕਰ ਸਕਦਾ ਤਾਂ ਬਹੁਤ ਸੋਹਣਾ ਹੋ ਸਕਦਾ, ਕਿਉਂਕਿ ਜਿਹੜੇ ਜਿਵੇਂ ਅਮਰਦੀਪ ਬਾਈ ਆਪ ਵੀ ਕੰਪੋਜ਼ ਕੰਪੋਜ਼ ਕਰ ਲੈਂਦੇ ਆ ਗਾਣੇ ਨਾ, ਤਾਂ ਉਹ ਹੋਰ ਖੂਬਸੂਰਤ ਹੋ ਜਾਂਦਾ ਗਾ।
ਹਾਂਜੀ ਬਿਲਕੁਲ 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 ਹਾਂਜੀ ਹਾਂ। ਇਹ ਤਾਂ ਵੀਰ ਜੀ ਐਂ ਜਦੋਂ ਇੱਕ ਲਾਈਨ ਬਣ ਗਈ ਨਾ, ਉਹਦੀ ਵੀ ਤਰਜ਼ ਬਣ ਜਾਂਦੀ ਹੈ ਗੀਤਕਾਰ ਦੇ ਦਿਮਾਗ 'ਚ।
ਹੂੰ
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਕੋਲ ਇੱਕ ਲਾਈਨ ਪਈ ਹੈ ਇੱਕ ਗੀਤ ਦੀ, ਇੱਕੇ ਲਾਈਨ ਲਿਖੀ ਵੀ ਹੈ, ਮੈਨੂੰ ਲੱਗਦਾ ਤਿੰਨ ਸਾਲ ਹੋ ਗਏ ਉਹ ਇੱਕੇ ਲਾਈਨ ਲਿਖੀ ਹੋਈ ਹੈ, ਤੁਹਾਨੂੰ ਮੈਂ ਗਾ ਕੇ ਵੀ ਸੁਣਾਉਣਾ, ਲਾਈਨ ਇੱਕੇ ਆ ਉਹ।
ਜੀ। ਗਾ ਕੇ ਸੁਣਾ ਦਿਓ।
ਉਹ ਸਟੋਰ ਸੀ ਤੇਰੀ ਕੋਠੀ ਦਾ ਜਾਂ ਮਮਟੀ ਸੀ ਮੁਟਿਆਰੇ ਨੀ, ਜਿੱਥੇ ਪਹਿਲੀ ਵਾਰ ਮਿਲੇ ਸੀ ਆਪਾਂ ਦੋਹੇ ਨਾਰੇ ਨੀ। ਉਹ ਸਟੋਰ ਸੀ ਤੇਰੀ ਕੋਠੀ ਦਾ ਜਾਂ ਮਮਟੀ ਸੀ ਮੁਟਿਆਰੇ ਨੀ, ਜਿੱਥੇ ਪਹਿਲੀ ਵਾਰ ਮਿਲੇ ਸੀ ਆਪਾਂ ਦੋਹੇ ਨਾਰੇ ਨੀ। ਬਸ ਇੰਨੀ ਕੁ ਲਾਈਨ ਆ।
ਇੰਨੀ ਕੁ ਲੈਣ। ਅੱਛਾ, ਸਟੋਰ ਸੀ ਜਾਂ ਮਮਟੀ ਸੀ, ਇਹ ਇਹ ਪਤਾ ਹੀ ਨਹੀਂ ਲੱਗੀ।
ਹਾਂ ਵੀ ਬਸ ਪਤਾ ਨਹੀਂ ਕਿਵੇਂ ਹਾਂ ਬਣ ਗਈ ਗੱਲ ਵੀ ਬਸ।
ਆ ਜਿਵੇਂ ਹੁਣ ਅੱਜ ਕੱਲ੍ਹ ਚੱਲ ਰਿਹਾ ਇਹਦੇ ਵਾਲਾ ਇੰਡਕਾ ਵਾਲੀ ਬੀਬੀ ਚੱਲੀ ਜਾਂਦੀ ਹੈ, ਉਹਨਾਂ ਦਾ ਵੀ ਗਾਣਾ ਤੁਹਾਨੂੰ ਪਤਾ ਕਿ ਉਹਨਾਂ ਦਾ ਵੀ ਗਾਣਾ ਇਸੇ ਤਰ੍ਹਾਂ ਦਾ ਸੀਗਾ ਕਿ ਵੀ ਕੋਠੇ ਕੋਠੇ ਆ ਜੀ ਮਿੱਤਰਾ ਵੀ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਹੈ।
<laughs> ਹਾਂਜੀ ਉਹ ਮੈਂ ਉਹ ਹਾਂਜੀ ਉਹ ਬੀਬੀਆਂ ਤੋਂ ਸੁਣਿਆ ਮੈਂ, ਜਿਹੜੇ ਪਿੰਡਾਂ 'ਚ ਆਪਣੇ ਵਧਾਈ ਵਾਲੇ ਜਾਂਦੇ ਹੁੰਦੇ ਨੇ ਨਾ ਵਿਆਹ ਤੋਂ ਦੂਏ ਦਿਨ ਬਾਅਦ, ਉਹਨਾਂ ਤੋਂ ਸੁਣਿਆ ਮੈਂ।
ਹਾਂ,
ਉਹ ਵਜਾ ਕੇ ਕੁਰਸੀ ਤੇ ਡਫਲੀ ਜੀ ਵਜਾ ਕੇ ਗਾ ਰਹੇ ਸੀ, ਫਿਰ ਬਾਅਦ 'ਚ ਮੈਂ ਸੁਣਿਆ ਉਹ ਗਾਣਾ ਲੱਭ ਕੇ।
ਇਸ ਬਾਰੇ ਕਿਵੇਂ ਦੇਖਦੇ ਹੋ? ਜਿਵੇਂ ਮਤਲਬ ਕਈ ਬੰਦੇ ਬੰਦੇ ਚੁੱਪ ਬੈਠਾ ਤੇ ਇੱਕਦਮ ਹੀ ਵਾਇਰਲ ਹੋ ਜਾਂਦਾ ਹੈਗਾ। ਹੁਣ ਜਿਵੇਂ ਅੱਜ ਇੰਡਕਾ ਵਾਲੀ ਬੀਬੀ, ਮਤਲਬ ਹਰੇਕ ਬੰਦਾ ਰੀਲ ਬਣਾਈ ਜਾਂਦਾ,
ਬਾਈ ਕਿਸਮਤ ਆ, ਹਾਂਜੀ ਤਕਦੀਰ ਆ ਬਾਈ, ਕਿਸਮਤ ਆ। ਹੁਣ ਦੇਖੋ ਅਸੀਂ ਗੀਤ ਕਰੇ ਨੇ,
ਭਲਾ ਦੀ ਮਜ਼ਾਕ 'ਚ ਹੀ ਬਣਾਈ ਜਾਂਦੇ ਆ।
ਹਾਂਜੀ ਬਿਲਕੁਲ, ਅਸੀਂ ਹੁਣ ਗੀਤ ਕਰੇ ਨੇ, ਅਸੀਂ ਲੋਕਾਂ ਨੂੰ ਇੰਨਾ ਕਿਹਾ ਬਾਈ ਗੀਤ ਸ਼ੇਅਰ ਕਰੋ ਤੇ ਆਹ ਸਾਡਾ ਨਵਾਂ ਗੀਤ ਆਇਆ, ਇੰਨੇ ਪੈਸੇ ਲਾਉਂਦੇ ਆ ਹਨਾ, ਤੇ ਆਲਾ ਕਹਿੰਦਾ ਅਸੀਂ ਤਾਂ ਬਣਾਉਂਦੇ ਹੀ ਨਹੀਂ ਯਾਰ, ਸਾਨੂੰ ਤਾਂ ਬਣਾਉਣਾ ਹੀ ਨਹੀਂ ਆਉਂਦਾ, ਪਾਉਣੀ ਹੀ ਨਹੀਂ ਆਉਂਦੀ ਰੀਲ।
ਹਾਂ ਹੂੰ
ਹੁਣ ਉਹ ਵੀ ਬੰਦੇ ਆਹ ਰੀਲ ਪਾ ਕੇ ਵੀ ਮੈਂ ਦੇਖੇ ਨੇ ਵੀ ਪਾਈ ਜਾਂਦੇ ਨੇ, ਇਹਦੇ ਤੇ ਬਣਾਈ ਜਾਂਦੇ ਨੇ।
ਤੁਹਾਡਾ ਕਿਸੇ ਨੇ ਗੀਤ ਗੂਤ ਚੱਕਿਆ ਕਦੇ, ਗਾਤਾ ਹੋਵੇ ਕਦੇ ਕੋਈ?
ਨਹੀਂ ਗੀਤ ਨਹੀਂ ਨਹੀਂ ਹਜੇ ਮੈਂ ਦਿਖਾਏ ਹੀ ਨਹੀਂ ਅਸਲ 'ਚ ਗੀਤ ਕਿਸੇ ਨੂੰ ਅੱਜ ਤੱਕ।
ਕਈ ਵਾਰੀ ਹੁੰਦਾ ਨਾ ਗੀਤਕਾਰ। ਹੂੰ ਲੁਕੋ ਕੇ ਹੀ ਰੱਖਦੇ ਹੋ?
ਮੈਂ ਕਿਸੇ ਲੁਕੋ ਕੇ ਨਹੀਂ, ਗੱਲ ਇਹ ਨਹੀਂ ਹੈਗੀ ਵੀ ਇੱਕ ਤਾਂ ਮੈਂ ਗਿਆ ਹੀ ਨਹੀਂ ਕਿਸੇ ਕੋਲ, ਥੋੜ੍ਹਾ ਜਿਹਾ ਸੁਭਾਅ ਮੇਰਾ ਇਹੋ ਜਿਹਾ।
ਹੂੰ
ਮੈਂ ਹਰਜੀਤ ਹਰਮਨ ਬਾਈ ਕੋਲ ਗਿਆ ਸੀਗਾ ਬਾਰ੍ਹਵੀਂ ਤੋਂ ਬਾਅਦ, ਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਉਹ ਵੀ ਵਧੀਆ ਕਿੱਸਾ।
ਹੂੰ ਹੂੰ।
ਤੇ ਨਾਭੇ ਦੇ ਲਵੇ ਪਿੰਡ ਆ ਬਾਈ ਦਾ ਦੋਧਾ, ਤੇ ਉਦੋਂ ਲੈਂਡਲਾਈਨ ਫੋਨ ਹੁੰਦੇ ਸੀ, ਮੈਨੂੰ ਘਰ ਦਾ ਨੰਬਰ ਮਿਲ ਗਿਆ ਹਰਜੀਤ ਹਰਮਨ ਬਾਈ ਦੇ।
ਜੀ। ਹੂੰ
ਤੇ ਮੈਂ ਫੋਨ ਕੀਤਾ, ਮੈਂ ਕਿਹਾ ਬਾਈ ਵੀ ਐਂ ਕਰਕੇ ਮੈਂ ਗੀਤ ਲਿਖਦਾ ਆਂ ਵੀ ਮੈਂ ਮਿਲਣਾ ਹੈ ਤੁਹਾਨੂੰ। ਬਾਈ ਕਹਿੰਦੇ ਆ ਜਾ ਨਾਭੇ। ਤੇ ਮੈਂ ਬੱਸ ਚੜ੍ਹਿਆ ਮੰਡੀਓਂ, ਜਾ ਕੇ ਨਾਭੇ ਉਤਰਿਆ, ਮੈਨੂੰ ਪਟਿਆਲਾ ਗੇਟ 'ਚ ਬਾਈ ਮਰੂਤੀ ਕਾਰ ਲੈ ਕੇ ਆ ਗਏ।
ਜੀ, ਹਰਜੀਤ ਹਰਮਨ।
ਹਾਂਜੀ, ਆਪ ਆ ਜਾ। ਉਦੋਂ ਬਾਈ ਦਾ ਗਾਣਾ ਚੱਲਿਆ ਸੀਗਾ ਤਿੰਨ ਸੌ ਦੋ ਬਣ ਜੂ ਮਰ ਜੂ ਪੁੱਤ ਬੇਗਾਨਾ।
ਹੂੰ
ਤੇ ਮੈਂ ਗਿਆ, ਮੈਨੂੰ ਕਹਿੰਦੇ ਚਾਹ ਪੀਣੀ ਹੈ ਕਿ ਠੰਡਾ? ਮੈਂ ਕਿਹਾ ਚਾਹ ਪੀਂਦੇ ਹਾਂ।
ਹੂੰ
ਤੇ ਚਾਹ ਪੀਤੀ। ਫਿਰ ਤੁਸੀਂ ਇਹ ਦੇਖੋ, ਉਹਨਾਂ ਨੇ ਮੈਨੂੰ ਘੁਮਾਇਆ ਨਾਭਾ।
ਹੂੰ
ਉਦੋਂ ਮੈਂ ਨਾਭੇ ਪੜ੍ਹਨ ਨਹੀਂ ਸੀ ਲੱਗਿਆ, ਮੈਂ ਨਾਭੇ ਪੜ੍ਹਿਆ ਕਾਲਜ 'ਚ।
ਪਲੱਸ ਟੂ ਦੀ ਗੱਲ ਹੈ।
ਹਾਂਜੀ ਹਾਂ।
ਹੂੰ
ਉਹਨਾਂ ਨੇ ਮੈਨੂੰ ਵੀ ਆਹ ਕਾਲਜ ਆ ਦੀਪ ਅਮਨ, ਅਤੇ ਆਹ ਇੱਥੇ ਸਾਡਾ ਬੱਸ ਅੱਡਾ ਏ, ਐਂ ਉਹਨਾਂ ਨੇ ਘੁਮਾਇਆ। ਹੁਣ ਪਤਾ ਨਹੀਂ ਉਹਨਾਂ ਦੇ ਯਾਦ ਹੋਊਗਾ ਕਿ ਨਹੀਂ, ਵੀਹ ਬਾਈ ਪੱਚੀ ਸਾਲ ਤੀਹ ਸਾਲ ਪੁਰਾਣੀ ਗੱਲ ਹੋ ਗਈ।
ਹੂੰ
ਅਤੇ ਬਹੁਤ ਵਧੀਆ। ਫਿਰ ਉਹਨਾਂ ਨੇ ਜਦੋਂ ਵੀ ਇੱਧਰ ਨੂੰ ਜਾਣਾ ਨਾਭੇ ਤੋਂ ਗੋਬਿੰਦਗੜ੍ਹ, ਜਦੋਂ ਹਿੱਟ ਹੋ ਗਏ ਉਹ, ਗੱਡੀ ਲੈ ਲਈ ਉਹਨਾਂ ਨੇ, ਨਾਲ ਟੀਮ ਹੁੰਦੀ ਸੀਗੀ। ਮੇਰੇ ਨਾਨਕੇ ਨੇ ਭਾਰਸੋਂ ਰੋਡ ਦੇ ਉੱਪਰ ਹੀ ਸਾਡਾ ਘਰ ਹੁੰਦਾ ਸੀ, ਉਹਨਾਂ ਨੇ ਮੈਨੂੰ ਮਿਲ ਕੇ ਜਾਣਾ ਵੀ।
ਜੀ ਹਾਂ। ਉਸ ਤੋਂ ਬਾਅਦ ਹਿੱਟ ਹੋਣ ਤੋਂ ਬਾਅਦ ਨਹੀਂ ਮਿਲੇ ਤੁਸੀਂ?
ਨਾ, ਫੇਰ ਨਹੀਂ ਮਿਲੇ ਫੇਰ, ਨਾ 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 ਫੇਰ ਫੇਰ ਨਹੀਂ ਮੈਂ ਮਿਲਿਆ ਕਦੇ ਵੀ।
ਨਹੀਂ ਮਿਲੇ ਫਿਰ ਉਸ ਤੋਂ ਬਾਅਦ?
ਫਿਰ ਮੈਨੂੰ ਆਏਂ ਨਾ ਸਮਝ ਆ ਗਈ ਵੀ ਇਹ ਗੀਤ ਉਹਨਾਂ ਦੇ।
ਕਈ ਵਾਰ ਨਵਾਂ ਬੰਦਾ, ਜਿਵੇਂ ਦੀਪ ਬਾਈ ਤੁਸੀਂ ਨਵਾਂ ਨਵੇਂ ਕੰਮ ਕਰ ਰਹੇ ਹੋ, ਕਈ ਵਾਰ ਨਵਾਂ ਬੰਦਾ ਸੋਚਦਾ ਕਿ ਕਿਸੇ ਵੱਡੇ ਸਿੰਗਰ ਨਾਲ ਕੋਰਸ ਕਰਨ ਲੱਗ ਜਾਈਏ, ਕਦੇ ਕਰਿਆ ਇਸ ਤਰ੍ਹਾਂ ਦਾ ਕੰਮ ਵੀ ਯਾਰ ਕੋਰਸ ਬੋਲਾਂਗੇ, ਇੱਕ ਰਿਆਜ਼ ਹੁੰਦਾ ਰਹਿੰਦਾ ਹੈਗਾ?
ਨਹੀਂ ਨਹੀਂ ਨਹੀਂ, ਕਦੇ ਨਹੀਂ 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 ਮੇਰਾ ਰਿਆਜ਼ ਆਈਂ ਵੀ ਹੁੰਦਾ, ਮੈਂ ਗਾਉਣਾ ਹੀ ਰਹਿਣਾ ਚੌਵੀ ਘੰਟੇ ਘਰੇ ਵੀ।
ਹੂੰ
ਈਵਨ ਕਿ ਜੇ ਤੁਸੀਂ ਘਰੇ ਮਾਤਾ ਉਹਨਾਂ ਨੂੰ ਪੁੱਛੋਗੇ ਵੀ ਮੈਂ ਕਦੇ ਐਂ ਚੁੱਪ ਨਹੀਂ ਕਦੇ ਲੰਘਿਆ ਹੋਊਗਾ, ਵੀ ਜਿਵੇਂ ਮੈਂ ਘਰੇ ਆਇਆ, ਬਾਈਕ ਖੜਾਈ ਆ ਜਾਂ ਗੱਡੀ 'ਚ ਉਤਰਿਆ ਏ, ਵੀ ਐਂ ਮੈਂ ਚੁੱਪ ਕਰਕੇ ਅੰਦਰ ਵੜ ਗਿਆ, ਵੀ ਮੈਂ ਗਾਉਂਦਾ ਹੀ ਆਉਣਾ ਏ।
ਹੂੰ
ਜੇ ਉੱਪਰ ਬੈਠਾ ਤਾਂ ਵੀ ਹੈੱਡਫੋਨ ਲੱਗੇ ਹੋਏ ਨੇ, ਤਾਂ ਵੀ ਮੈਂ ਨਾਲ ਹੀ ਗੀਤ ਗਾਉਣੇ ਨੇ, ਐਂ ਨਹੀਂ ਵੀ ਇਕੱਲੇ ਸੁਣ ਰਿਹਾ ਮੈਂ।
ਹੂੰ ਨਾਲ ਗਾਉਂਦੇ ਹੀ ਰਹਿਣਾ
ਹਾਂਜੀ, ਉਹ ਮੇਰੇ ਸਾਰੇ ਮੂੰਹ ਜ਼ਬਾਨੀ ਯਾਦ ਨੇ ਜਿਹੜੇ ਮੈਂ ਰੈਗੂਲਰ ਗੀਤ ਸੁਣਦਾ ਏ।
ਜਿਹੜੇ ਸੁਣਦੇ ਰਹਿੰਦੇ ਹੋ।
ਹਾਂਜੀ ਹਾਂ, ਉਹ ਰਿਆਜ਼ ਹੀ ਆ ਬਸ ਇੱਕ।
ਵਿਪਨ ਬਾਈ ਚਲਾਉਂਦਾ ਆਪਦੀ ਬੱਸ 'ਚ, ਗੱਡੀ 'ਚ ਗਾਣਾ ਤੁਹਾਡਾ ਦਿੱਲੀ ਜਾਂਦਾ ਹੋਇਆ?
ਹਾਂ, ਇਹ ਚਲਾਉਂਦੇ ਨੇ, ਸਪੋਰਟ ਕਰਦੇ ਨੇ, ਰੀਲਾਂ ਬਣਾਉਂਦੇ ਨੇ, ਭੇਜਦੇ ਨੇ ਸਾਰੇ ਡਰਾਈਵਰ ਵੀਰ ਇੰਡੋ ਕੈਨੇਡੀਅਨ ਵਾਲਿਆਂ ਦਾ ਮੈਂ ਧੰਨਵਾਦੀ ਹਾਂ ਸਾਰੇ ਵੀਰਾਂ ਭਰਾਵਾਂ ਦਾ।
ਹਾਂ, ਇਹ ਤਾਂ ਤੁਸੀਂ ਐਡ ਕਰੀ ਜਾਂਦੇ ਹੋ।
ਹਾਂ, ਨਹੀਂ ਉਹਨਾਂ ਦਾ ਬਣਦਾ ਹੈ ਨਾ ਧੰਨਵਾਦ।
ਹਾਂ, ਨਹੀਂ ਚਲੋ ਇਹਨਾਂ ਇਹਨਾਂ ਦਾ ਯੋਗਦਾਨ ਹੁੰਦਾ ਨਾ। ਮੈਂ ਅਕਸਰ ਕਹਿੰਦਾ ਹੁੰਦਾ, ਜਿਵੇਂ ਟਰੱਕਾਂ ਵਾਲੇ ਵੀਰ ਨੇ, ਬੱਸਾਂ ਵਾਲੇ ਵੀਰ ਨੇ, ਇਹਨਾਂ ਦਾ ਬਹੁਤ ਵੱਡਾ ਹੀ ਸਪੋਰਟ ਹੁੰਦੀ ਹੈ ਪੰਜਾਬੀ ਨੂੰ ਅੱਗੇ ਲਿਜਾਣ 'ਚ, ਗਾਣੇ ਨੂੰ ਅੱਗੇ ਲਿਜਾਣ ਦੇ ਵਿੱਚ।
ਹਾਂਜੀ, ਵੱਡਾ ਵੱਡੀ ਵੱਡੀ ਹਾਂਜੀ ਹਾਂਜੀ
ਆਪਾਂ ਦੇਖਦੇ ਨੇ ਟਰੱਕਾਂ ਦੇ ਪਿੱਛੇ ਵੀ ਗਾਣੇ ਲਿਖੇ ਹੁੰਦੇ ਆ।
ਪਿੱਛੇ ਬਿਲਕੁਲ ਬਿਲਕੁਲ ਬਿਲਕੁਲ।
ਉਹ ਇੱਕ ਮੇਰੇ ਬੜੇ ਕਰੀਬੀ ਰਹੇ ਸੰਦੀਪ ਅਖਤਰ, ਹੁਣ ਦੁਨੀਆ 'ਚ ਨਹੀਂ ਹੈਗੇ, ਉਹਨਾਂ ਦਾ ਬੇਟਾ, ਉਹਨਾਂ ਦੇ ਗਾਣਾ ਸੀ ਉੱਡ ਜਾ ਮੋਰਨੀ ਤੇਰੇ ਮਗਰ ਬੰਦੂਕਾਂ ਵਾਲੇ, ਉਹ ਟਰੱਕਾਂ ਦੇ ਮਗਰ ਲਿਖਿਆ ਹੁੰਦਾ ਸੀਗਾ।
ਹਾਂਜੀ, ਉਹ ਹਾਂ, ਸਾਰੇ ਹਰ ਇੱਕ ਗੱਡੀ ਦੇ ਮਗਰ ਲਿਖਿਆ ਵਾ ਹੁੰਦਾ। ਹਾਂਜੀ ਹਾਂ,
ਬਹੁਤ ਬਹੁਤ ਸ਼ੁਕਰੀਆ ਦੀਪ ਬਾਈ। ਜਾਂਦੇ ਜਾਂਦੇ ਆਪਣੇ ਗੀਤ ਦੀਆਂ ਕੋਈ ਵੀ ਲਾਈਨਾਂ।
thank you. ਮਾਏ ਮੇਰੀ ਏ ਮਾਹੀ ਨਾ ਮੈਨੂੰ ਤੋਰ, ਮਾਏ ਮੇਰੀ ਏ ਮਾਹੀ ਨਾ ਮੈਨੂੰ ਤੋਰ, ਕੁਝ ਨਾ ਮੈਂ ਹੋਰ ਮੰਗਦੀ। ਮਾਏ ਮੇਰੀ ਏ ਮਾਹੀ ਨਾ ਮੈਨੂੰ ਤੋਰ, ਕੁਝ ਨਾ ਮੈਂ ਹੋਰ ਮੰਗਦੀ। ਮੇਰੇ ਦਿਲ ਤੇ ਲੱਗੀ ਐ ਜਿਹਦੀ ਮੋਹਰ, ਮੇਰੇ ਦਿਲ ਤੇ ਲੱਗੀ ਐ ਜੀ ਦੀ ਮੋਹਰ, ਕੁਝ ਨਾ ਮੈਂ ਹੋਰ ਮੰਗਦੀ। ਮਾਏ ਮੇਰੀਏ ਮਾਹੀ ਨਾ ਮੈਨੂੰ ਤੋਰ, ਕੁਝ ਨਾ ਮੈਂ ਹੋਰ ਮੰਗਦੀ।
ਕੀ ਬਾਤ ਹੈ, ਬਹੁਤ ਬਹੁਤ ਸ਼ੁਕਰੀਆ ਦੀਪ ਬਾਈ ਸਮਾਂ ਦੇਣ ਲਈ।
thank you ਵੀਰ ਜੀ, ਧੰਨਵਾਦ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਤੁਸੀਂ ਸਾਡੇ ਲਈ ਟਾਈਮ ਕੱਢਿਆ।
ਜੀ। ਲਓ ਜੀ, ਇਹ ਸਨ ਦੀਪ ਮੰਡੀ ਵਾਲਾ। ਇਸ ਵੀਰ ਨੂੰ, ਇਸ ਦੇ ਗਾਣਿਆਂ ਨੂੰ ਜਰੂਰ ਸਪੋਰਟ ਕਰਿਓ। ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੇ ਕਲਾਕਾਰ ਤੁਹਾਨੂੰ ਮਿਲਾਉਂਦੇ ਰਹਾਂਗੇ। ਕੈਮਰਾਮੈਨ ਇੰਦਰ ਦੇ ਨਾਲ ਹੈਪੀ ਭਗਤਾ।